ਜੀ ਕੀ ਫਤਿਹ। ਸਮੂਹ ਪ੍ਰੈਸ ਤੋਂ ਆਏ ਮੇਰੇ ਵੀਰ ਅਤੇ ਜਲੰਧਰ ਤੋਂ ਸਾਰੇ ਪਤਵੰਤੇ ਸੱਜਣ, ਸਾਡੇ ਕਲਗੀਧਰ ਟਰੱਸਟ ਦੇ ਸਹਿਯੋਗੀ ਅਤੇ ਸਾਡਾ ਅਕਾਲ ਪਰਿਵਾਰ, ਸਾਰਿਆਂ ਨੂੰ ਜੀ ਆਇਆਂ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਸਾਲ ਦੀ ਤਰ੍ਹਾਂ ਕਲਗੀਧਰ ਟਰੱਸਟ ਜਦੋਂ ਵੀ ਹਿੰਦੁਸਤਾਨ ਦੇ ਵਿੱਚ ਕਿਤੇ ਵੀ ਆਫਤ ਆਉਂਦੀ ਹੈ, ਕਿਸੇ ਵੀ ਤਰ੍ਹਾਂ ਦੀ ਆਉਂਦੀ ਹੈ, ਚਾਹੇ ਉਹ ਭੂਚਾਲ ਹੋਵੇ, ਚਾਹੇ ਉਹ ਪਾਣੀ ਦੀ ਮਾਰ ਹੋਵੇ, ਚਾਹੇ ਕਿਸੇ ਵੀ ਤੇਜ਼ ਹਵਾਵਾਂ ਦਾ, ਅੱਗ ਦਾ ਕੋਈ ਵੀ ਹੜ੍ਹ ਹੋਵੇ, ਉਸ ਲਈ ਪੂਰੇ ਹਿੰਦੁਸਤਾਨ ਦੇ ਵਿੱਚ ਬੜੇ ਲੰਮੇ ਸਮੇਂ ਤੋਂ ਇਹ ਸੇਵਾ ਸੰਤ ਬਾਬਾ ਇਕਬਾਲ ਸਿੰਘ ਜੀ ਦੇ ਹੁਕਮਾਂ ਦੇ ਵਿੱਚ ਕਰਦੀ ਆ ਰਹੀ ਹੈ। ਇੱਥੇ ਵੀ ਸਾਨੂੰ ਹਰ ਸਾਲ ਪਤਾ ਹੁੰਦਾ ਹੈ ਵੀ ਜਦੋਂ ਵੀ ਬਾਰਿਸ਼ ਦਾ ਸਮਾਂ ਆਉਂਦਾ ਹੈ ਤਾਂ ਸਾਡੇ ਜਿਹੜੇ ਚਾਰ ਦਰਿਆ ਮੁੱਖ ਨੇ ਪੰਜਾਬ ਦੇ, ਉਹ ਚਾਰਾਂ ਦਰਿਆਵਾਂ 'ਚ ਕਿਤੇ ਨਾ ਕਿਤੇ ਹਰ ਸਾਲ ਸਾਨੂੰ ਬਹੁਤ ਵੱਡੀ ਆਫਤ ਦਾ ਸਾਹਮਣਾ ਕਰਨਾ ਪੈਂਦਾ ਹੈ। ਕਲਗੀਧਰ ਟਰੱਸਟ ਦੇ ਵਿੱਚ ਸਮੂਹ ਪ੍ਰੈਸ ਨੂੰ ਇਹ ਦੱਸਣਾ ਚਾਹੁੰਦੇ ਹਾਂ, ਇਹ ਆਪ ਜੀ ਸਾਰੀ ਪ੍ਰੈਸ ਵੱਲੋਂ ਖਬਰ ਇਹ ਛਾਪੀ ਜਾਵੇ ਵੀ ਸਾਡੇ ਕੋਲ ਹਰ ਤਰ੍ਹਾਂ ਦੇ ਸਾਧਨ ਹੁੰਦੇ ਨੇ। ਕਿਸ਼ਤੀਆਂ ਵੱਡੀਆਂ ਹੁੰਦੀਆਂ ਨੇ ਜਿਹੜੀਆਂ ਇੰਜਨ ਤੇ ਚੱਲਣ ਵਾਲੀਆਂ, ਚੱਪੂ ਵਾਲੀਆਂ ਨਹੀਂ, ਕਿਉਂਕਿ ਤੇਜ਼ ਬਹਾਅ ਦੇ ਵਿੱਚ ਕੰਮ ਕੀਤਾ ਜਾ ਸਕਦਾ ਹੈ। ਹੋਰ ਵੈਲਡਿੰਗ ਦੇ ਨਾਲ ਔਰ ਫਾਇਰ ਦੇ ਨਾਲ ਹਰ ਤਰ੍ਹਾਂ ਦੀ ਸਾਡੀ ਆਫਤ ਕੋਈ ਵੀ ਜੋ ਦੁਨਿਆਵੀ ਹੈਗੀਆਂ ਨੇ, ਉਸ ਨੂੰ ਅਸੀਂ ਜੋ ਰਾਹਤ ਕਾਰਜਾਂ ਦੇ ਵਿੱਚ ਵਰਤਣ ਲਈ ਕਲਗੀਧਰ ਟਰੱਸਟ ਦਾ ਬਹੁਤ ਵੱਡਾ ਇੱਕ ਸੈਟਅਪ ਹੈਗਾ ਹੈ। ਅਸੀਂ ਇਮੀਡੀਏਟ ਘੱਟੋ ਘੱਟ 500 ਤੋਂ 1000 ਬੰਦਾ ਵਿਦਨ 2 ਆਵਰ, 2 ਘੰਟਿਆਂ ਦੇ ਵਿੱਚ ਅਸੀਂ ਸਾਰੇ ਕੰਮ ਆਪਣੇ ਬੰਦ ਕਰ ਦਿੰਦੇ ਹਾਂ। ਮਹਾਂਪੁਰਸ਼ਾਂ ਦੇ ਹੁਕਮ ਦੇ ਵਿੱਚ ਅਸੀਂ ਸਾਰੀ ਜੋ ਸਿਵਲ ਡਿਪਾਰਟਮੈਂਟ ਹੈ ਕਲਗੀਧਰ ਟਰੱਸਟ ਦੇ 150 ਅਦਾਰੇ ਨੇ, 131 ਸਕੂਲ ਨੇ ਔਰ ਹਸਪੀਟਲ ਔਰ ਦਫ਼ਤਰ ਹੋਰ ਅਦਾਰੇ ਜਿਹੜੇ ਲਗਭਗ 150 ਬਣ ਜਾਂਦੇ ਨੇ। ਅਸੀਂ ਉੱਥੋਂ ਸਿਵਲ ਡਿਪਾਰਟਮੈਂਟ ਦਾ ਕੰਮ ਬੰਦ ਕਰਕੇ ਸਾਰੀ ਦੀ ਸਾਰੀ ਟੀਮ ਜੇ ਆਫਤਾਂ ਦੇ ਵਿੱਚ ਲਗਾ ਦਿੰਦੇ ਹਾਂ ਔਰ ਐਕਸਪਰਟ ਟੀਮ ਹੁੰਦੀ ਹੈ ਸਾਡੀ ਔਰ ਵਚਨਬੱਧ ਹੁੰਦੀ ਹੈ ਤਾਂ ਕਿ ਉਹ ਅੱਛੀ ਤਰ੍ਹਾਂ ਕੰਮ ਕਰ ਸਕਣ ਔਰ ਮਨੁੱਖਤਾ ਦੀ ਸੇਵਾ ਕਰ ਸਕਣ। ਜੋ ਇਹ ਕਾਰਜ ਸ਼ੁਰੂ ਹੋਇਆ 25 ਤਰੀਕ ਤੋਂ, ਜਦੋਂ ਡੀਸੀ ਜੋ ਪਠਾਨਕੋਟ ਨੇ ਸਾਡਾ ਸਾਨੂੰ ਕਾਲ ਕੀਤੀ ਵੀ ਸਾਡੀ ਆ ਕੇ ਬਾਂਹ ਫੜੋ, ਸਾਨੂੰ ਕਿਸ਼ਤੀਆਂ ਭੇਜੋ ਤੇ ਸਾਡੀ ਰਾਹਤ ਕਰੋ। ਉਸ ਤੋਂ ਬਾਅਦ ਫਿਰੋਜ਼ਪੁਰ ਜੋ ਗੁਰਦਾਸਪੁਰ ਡੀਸੀ ਔਰ ਐਸਡੀਐਮ ਦਾ ਫੋਨ ਆਇਆ ਵੀ ਸਾਡੇ ਲਈ ਕਿਸ਼ਤੀਆਂ ਔਰ ਆਫਤ ਦਾ ਹਾਲ ਫੜੋ। ਫਿਰ ਅੰਮ੍ਰਿਤਸਰ ਡੀਸੀ, ਉਸ ਤੋਂ ਬਾਅਦ ਫਿਰੋਜ਼ਪੁਰ ਔਰ ਹੁਣ ਕੱਲ੍ਹ ਅੱਜ ਜੋ ਹੈ ਫਾਜ਼ਿਲਕਾ। ਅਸੀਂ ਪੰਜ ਡਿਸਟ੍ਰਿਕਟ ਦੇ ਵਿੱਚ ਜੋ ਡੀਸੀ ਸਾਹਿਬਾਨ ਹਨ, ਉਹਨਾਂ ਦੀ ਪੁਕਾਰ ਦੇ ਮੁਤਾਬਕ, ਉਹਨਾਂ ਦੀ ਮਦਦ ਦੇ ਮੁਤਾਬਕ ਅਸੀਂ ਕਲਗੀਧਰ ਟਰੱਸਟ ਤੋਂ ਆਪਣੀਆਂ ਸਾਰੀਆਂ ਟੀਮਾਂ ਭੇਜੀਆਂ। ਜਦੋਂ ਜਾ ਕੇ ਹੜ੍ਹਾਂ ਦੇ ਹਾਲਾਤ ਵੇਖੇ ਤਾਂ ਬਹੁਤ ਜ਼ਿਆਦਾ ਕਿਸ਼ਤੀਆਂ ਦੀ ਲੋੜ ਸੀ। ਇਮੀਡੀਏਟ ਸੰਸਥਾ ਨੇ ਹੋਰ ਕਿਸ਼ਤੀਆਂ ਪਰਚੇਜ ਕੀਤੀਆਂ ਜੋ ਅੱਜ ਸਾਰੀ ਜਗ੍ਹਾ ਤੇ ਪਹੁੰਚ ਗਈਆਂ।
ਜੋ ਕਿ ਬਹੁਤ ਮਹਿੰਗੀਆਂ ਕਿਸ਼ਤੀਆਂ ਇੰਜਨ ਦੇ ਨਾਲ ਮੂਵ ਹੋਣ ਵਾਸਤੇ ਅਸੀਂ ਲਗਭਗ 50 ਪਿੰਡਾਂ ਦੇ ਵਿੱਚ ਰੈਸਕਿਊ ਕਰ ਚੁੱਕੇ ਹਾਂ। 50 ਪਿੰਡਾਂ ਦੇ ਵਿੱਚੋਂ ਆਪਣੀ ਜੋ ਉੱਥੋਂ ਦੀ ਕਾਇਨਾਤ ਹੈ ਜਾਂ ਮਨੁੱਖਤਾ ਦਾ ਇੱਕ ਬੀਬੀਆਂ, ਭੈਣਾਂ, ਬੱਚਿਆਂ ਨੂੰ ਕੱਢ ਚੁੱਕੇ ਹਾਂ ਔਰ ਛੋਟੇ ਪਸ਼ੂਆਂ ਨੂੰ ਕੱਢ ਚੁੱਕੇ ਹਾਂ। ਉੱਥੇ ਇਸ ਇਲਾਕੇ ਦੇ ਵਿੱਚ ਜਿਹੜੇ ਸਾਡੇ ਗੁੱਜਰ ਵੀਰ ਨੇ, ਉਹਨਾਂ ਦੇ ਪਸ਼ੂ ਬਹੁਤ ਮਰ ਚੁੱਕੇ ਨੇ। ਉਹ ਛੋਟੇ ਬੱਚਿਆਂ ਨੂੰ ਆਪਣੇ ਕਿਸ਼ਤੀਆਂ ਦੇ ਰਾਹੀਂ ਬਾਹਰ ਕਢਵਾ ਰਹੇ ਸੀ ਸਾਡੇ ਤੋਂ। ਜੋ ਹਾਲਾਤ ਅੱਜ ਮੈਂ ਸਾਰੀ ਰਾਤ ਦਾ ਹੀ ਤਕਰੀਬਨ ਸਾਈਡ ਤੇ ਹਾਂ ਔਰ ਹੁਣ ਮੈਂ ਅੰਮ੍ਰਿਤਸਰ ਦਾ ਜੋ ਆਪ ਸਾਡਾ ਰਾਮਦਾਸ ਜੋ ਇਲਾਕਾ ਹੈਗਾ, ਰਾਮਸਰ ਦਾ ਇਲਾਕਾ ਹੈ, ਉੱਥੇ ਤਕਰੀਬਨ 8 ਤੋਂ 10 ਫੁੱਟ ਪਾਣੀ ਹੈ। ਡੀਸੀ ਸਾਹਿਬਾਨ ਉੱਥੋਂ ਦੇ ਜੋ ਅੰਮ੍ਰਿਤਸਰ ਦੇ ਸਵੇਰੇ 4 ਵਜੇ ਦੇ ਸਾਡੇ ਨਾਲ ਨੇ ਔਰ ਹੈਰਾਨਗੀ ਦੀ ਗੱਲ ਹੈ, ਮੈਂ ਉਹਨਾਂ ਦਾ thanks ਕਰਦਾ ਹਾਂ, ਇੱਕ ਲੇਡੀ ਹੋਣ ਦੇ ਨਾਤੇ 4 ਵਜੇ ਦੇ ਉਹ ਸਾਈਡ ਤੇ ਬੈਠੇ ਨੇ ਤੇ ਸਾਡੀਆਂ ਟੀਮਾਂ ਵੀ ਨਾਲ ਬੈਠੀਆਂ ਨੇ ਤੇ ਹੋਰ ਹੁਣ ਤਾਂ ਐਨਡੀਆਰਐਫ ਦੀਆਂ ਵੀ ਟੀਮਾਂ ਉੱਥੇ ਪਹੁੰਚ ਗਈਆਂ ਨੇ। ਉਹ ਇਲਾਕਾ ਘੱਟੋ ਘੱਟ 100-150 ਪਿੰਡ ਮਾਰ ਦੇ ਵਿੱਚ ਆ ਗਿਆ ਹੈ, ਪਾਣੀ ਦੇ ਮਾਰ 'ਚ। ਔਰ ਇੱਥੇ ਜੋ ਗੁਰਦਾਸਪੁਰ ਦਾ ਇਲਾਕਾ ਸੀ, ਦੀਨਾਨਗਰ ਦਾ ਔਰ ਗੁਰਦਾਸਪੁਰ, ਹੁਣ ਡੇਰਾ ਬਾਬਾ ਨਾਨਕ, ਡੇਰਾ ਬਾਬਾ ਨਾਨਕ ਦੇ ਸਾਡੀਆਂ ਟੀਮਾਂ ਪਹੁੰਚੀਆਂ, ਉੱਥੇ 8 ਤੋਂ 10 ਫੁੱਟ ਪਾਣੀ ਹੈ ਇਸ ਵੇਲੇ। ਅੱਧਾ ਡੇਰਾ ਬਾਬਾ ਨਾਨਕ ਡੁੱਬ ਚੁੱਕਾ ਹੈ। ਇਹ ਅਸਲੀਅਤ ਦੀ ਗੱਲ ਹੈ, ਜੋ ਅੱਖੀਂ ਵੇਖਣ ਦੀ ਗੱਲ ਹੈ। ਤੋ ਇਹਨਾਂ ਸਾਰੇ ਕਾਰਜਾਂ ਲਈ ਕਲਗੀਧਰ ਟਰੱਸਟ, ਸੈਂਕੜੇ ਆਦਮੀ ਸਾਡੇ ਜਿਹੜੇ ਨੇ ਸੇਵਾ ਦੇ ਵਿੱਚ ਲੱਗੇ ਹੋਏ ਨੇ ਦਿਨ ਰਾਤ, ਔਰ ਐਨਡੀਆਰਐਫ ਆਪਣੀ ਡਿਊਟੀ ਕਰਕੇ ਜਾਂਦਾ ਹੈ। ਇਹ ਸਾਡੇ ਵਲੰਟੀਅਰ ਜੋ ਸੇਵਾ ਸਮਝ ਕੇ ਨਾਈਟ ਟਾਰਚਾਂ ਨਾਲ ਵੀ ਆਦਮੀ ਕੱਢ ਰਹੇ ਨੇ ਆਪਣੀ ਜਾਨ ਦੀ ਹਥੇਲੀ ਤੇ ਰੱਖ ਕੇ। ਔਰ ਇਸ ਤਰ੍ਹਾਂ ਦੇ ਕਾਰਜਾਂ ਲਈ ਸਾਰੀ ਸੰਗਤ ਤੋਂ ਅਸੀਂ ਅਸੀਸ ਮੰਗਦੇ ਹਾਂ ਤਾਂ ਕਿ ਇਹ ਕਾਰਜ ਬਹੁਤ ਹੀ ਅਸੀਸ ਨਾਲ ਹੋਣ ਵਾਲੇ ਨੇ, ਕਿਸੇ ਦੇ ਈਗੋ ਨਾਲ ਹੋਣ ਵਾਲੇ ਨਹੀਂ ਹੈਗੇ। ਤੇ ਇਹ ਕਾਰਜਾਂ ਲਈ ਬਹੁਤ ਵੱਡੇ ਧਨ ਦੀ ਵੀ ਲੋੜ ਪੈਂਦੀ ਹੈ। ਕੱਲ੍ਹ ਅਸੀਂ ਇਮੀਡੀਏਟ 25 ਲੱਖ ਦੇ ਬੋਟ ਖਰੀਦ ਕੇ, ਕੁਛ ਸਾਨੂੰ ਲੱਗਾ ਆਫਤ ਬਹੁਤ ਵੱਡੀ ਹੈ, ਸਾਡੇ ਬੋਟ ਘੱਟ ਪੈ ਰਹੇ ਨੇ। ਅਸੀਂ ਇਮੀਡੀਏਟ ਗੁੜਗਾਵਾਂ ਤੋਂ ਅਸੀਂ ਤਿੰਨ ਬੋਟ ਹੋਰ ਮੰਗਾਏ, ਚਾਰ ਇੰਜਨ ਹੋਰ ਵੱਡੇ ਮੰਗਾਏ ਤਾਂ ਕਿ ਅਸੀਂ ਇਸ ਨਾਲ ਜੂਝ ਸਕੀਏ ਤੇ ਪਬਲਿਕ ਦੀ ਸੇਵਾ ਕਰ ਸਕੀਏ। ਉਸ ਨਾਲ ਹੋਇਆ ਕਿ ਵੀ ਅਸੀਂ ਬਹੁਤ ਲੋਕਾਂ ਦੀਆਂ ਜਾਨਾਂ ਬਚਾਉਣ ਦੇ ਵਿੱਚ ਸਫਲ ਹੋ ਗਏ ਔਰ ਇਹ ਕੰਮ ਲਗਾਤਾਰ ਚੱਲ ਰਿਹਾ ਹੈ। ਸਾਡੀਆਂ ਹੁਣ ਟੀਮਾਂ ਫਿਰੋਜ਼ਪੁਰ ਔਰ ਫਾਜ਼ਿਲਕਾ ਅੱਜ ਰਾਤ ਨੂੰ ਪਹੁੰਚ ਜਾਣਗੀਆਂ ਬੋਟ ਲੈ ਕੇ। ਉੱਥੇ ਵੀ ਅਸੀਂ ਲਗਾਤਾਰ ਇਹ ਕਾਰਜ ਲਈ ਸਾਡੀਆਂ ਟੀਮਾਂ, ਵਲੰਟੀਅਰ ਸਾਡੇ ਉੱਥੇ ਪਹੁੰਚ ਚੁੱਕੇ ਨੇ। ਸੋ ਸਮੁੱਚੀ ਪ੍ਰੈਸ ਨੂੰ ਇਹ ਅਸੀਂ ਬੇਨਤੀ ਕਰਦੇ ਹਾਂ, ਇਹ ਕਾਰਜਾਂ ਲਈ ਇਹ ਤੁਹਾਡਾ ਸੰਦੇਸ਼ ਹਰ ਘਰ ਤੱਕ ਪਹੁੰਚ ਜਾਏ। ਉੱਥੇ ਲੰਗਰ ਦੀ ਲੋੜ ਹੈ, ਖਾਸ ਕਰਕੇ ਪਾਣੀ ਦੀ ਬਹੁਤ ਵੱਡੀ ਲੋੜ ਹੈ।
ਔਰ ਉਹਨਾਂ ਦੇ ਘਰ ਦੇ ਸਮਾਨ ਦੀ ਲੋੜ ਹੈ, ਜੋ ਬੱਚੇ ਨੇ, ਜੋ ਬਜ਼ੁਰਗ ਨੇ, ਉਹਨਾਂ ਨੂੰ ਜੋ ਰੂਟੀਨ ਦਾ ਸਾਡਾ ਸੌਣ ਬਹਿਣ ਖਾਣ ਪੀਣ ਸਾਰਾ ਹੁੰਦਾ ਹੈ, ਉਹਨਾਂ ਕਾਰਜਾਂ ਲਈ ਆਪ ਸਾਰੇ ਡਾਇਰੈਕਟਲੀ ਭਾਵੇਂ ਮਦਦ ਕਰੋ, ਭਾਵੇਂ ਸੰਸਥਾਵਾਂ ਦੇ ਥਰੂ ਮਦਦ ਕਰੋ। ਅੱਜ ਇਹ ਬਹੁਤ ਵੱਡੀ ਆਫਤ ਆਈ ਹੋਈ ਹੈ, ਪੰਜ ਡਿਸਟ੍ਰਿਕਟ ਨੇ ਲਗਾਤਾਰ। ਸੋ ਆਪਾਂ ਸਾਰੇ ਰਲ ਮਿਲ ਕੇ ਇਹ ਕਾਰਜ ਲਈ ਸੇਵਾ ਨਿਭਾਈਏ। ਔਰ ਆਪ ਜੀ ਨੂੰ ਕੋਈ ਵੀ ਕੁਐਸਚਨ ਦੀ ਆਪ ਚਾਹੁੰਦੇ ਜੇ, ਦਾਸ ਹਾਜ਼ਰ ਹੈ, ਆਪ ਜੀ ਕੁਐਸਚਨ ਦਾ ਜਵਾਬ ਦੇਵੇਗਾ ਤਾਂ ਕਿ ਆਪਾਂ ਰਲ ਕੇ ਇਸ ਕਾਰਜ ਨੂੰ ਸਫਲ ਕਰੀਏ। ਔਰ ਸਭ ਤੋਂ ਵੱਡੀ ਜੋ ਪਿੰਡ ਦੀ ਉੱਥੋਂ ਦੇ ਲੋਕਾਂ ਦੀ ਪੁਕਾਰ ਹੈ, ਸਾਡੇ ਦਰਿਆਵਾਂ ਵਿੱਚੋਂ ਪਹਿਲੋਂ ਰੇਤਾ ਬਜਰੀ ਕੱਢਿਆ ਜਾਂਦਾ ਸੀ, ਹੁਣ ਰੇਤਾ ਬਜਰੀ ਨਹੀਂ ਨਿਕਲ ਰਿਹਾ ਉੱਥੋਂ। ਨਾ ਨਿਕਲਣ ਕਰਕੇ ਸਾਡੇ ਦਰਿਆਵਾਂ ਦਾ ਲੈਵਲ ਉੱਚਾ ਹੋ ਗਿਆ ਹੈ। ਔਰ ਉੱਥੋਂ ਦੇ ਜ਼ਿਮੀਂਦਾਰ ਇਹ ਕਹਿੰਦੇ ਨੇ ਦਰਿਆ ਸਾਡੀ ਜ਼ਮੀਨ ਨਾਲੋਂ ਉੱਚੇ ਹੋ ਗਏ ਨੇ, ਇਸ ਕਰਕੇ ਬੰਨ੍ਹ ਟੁੱਟ ਰਹੇ ਨੇ। ਇਹ ਅਸਲੀਅਤ ਹੈ। ਬੜੇ ਲੰਮੇ ਸਮੇਂ ਤੋਂ ਦਰਿਆਵਾਂ ਦੇ ਵਿੱਚੋਂ ਰੇਤਾ ਬਜਰੀ ਨਾ ਨਿਕਲਣ ਕਰਕੇ, ਰੇਤ ਨਾ ਨਿਕਲਣ ਕਰਕੇ ਸਾਡਾ ਪੱਧਰ ਉੱਚਾ ਹੁੰਦਾ ਜਾ ਰਿਹਾ। ਕਿ ਪਹਾੜਾਂ ਤੋਂ ਪਾਣੀ ਜੋ ਆ ਰਿਹਾ ਹੈ, ਉੱਥੋਂ ਬਹੁਤ ਪੱਥਰ ਔਰ ਰੇਤ ਨਾਲ ਆ ਰਿਹਾ ਹੈ। ਦਰਿਆਵਾਂ ਵਿੱਚੋਂ ਕੋਈ ਨਿਕਾਸੀ ਨਹੀਂ ਹੈ ਉਸਦੀ, ਨਾ ਹੋਣ ਕਰਕੇ ਸਾਡੇ ਬੰਨ੍ਹ ਟੁੱਟ ਰਹੇ ਨੇ। ਕੁਛ ਵੈਸੇ ਕੁਦਰਤ ਦੀਆਂ ਆਫਤਾਂ ਵੀ ਉਸ ਤਰ੍ਹਾਂ ਦੀਆਂ ਬਣਦੀਆਂ ਜਾ ਰਹੀਆਂ ਨੇ, ਜੋ ਕਿ ਬੱਦਲ ਫਟਣ ਦਾ ਜਿਹੜਾ ਇੱਕ ਨਵਾਂ ਇੱਕ ਸ਼ੁਰੂ ਹੋ ਗਿਆ ਕੁਦਰਤ ਦਾ ਇੱਕ ਆਫਤ, ਜਿਹਦੇ ਨਾਲ ਜਗ੍ਹਾ ਜਗ੍ਹਾ ਤੇ ਬੱਦਲ ਫਟ ਰਹੇ ਨੇ। ਇਹ ਸਾਰਾ ਹਿਮਾਚਲ 'ਚ ਵੀ ਅਸੀਂ ਸੇਵਾ ਨਿਭਾ ਰਹੇ ਹਾਂ, ਮੰਡੀ ਉਸ ਇਲਾਕੇ ਸਾਰੇ 'ਚ ਵੀ ਕਲਗੀਧਰ ਟਰੱਸਟ ਇਹ ਸੇਵਾ ਨਿਭਾ ਰਿਹਾ ਹੈ। ਅਸੀਂ ਉੱਥੇ ਵੀ ਘਰ ਬਣਾਉਣ ਦੀ ਕਮਿਟਮੈਂਟ ਕਰਕੇ ਆਏ ਹਾਂ ਕਿ ਉੱਥੋਂ ਦੇ ਲੋਕਾਂ ਦੇ ਜਿੰਨੇ ਹੋ ਸਕੇ ਅਸੀਂ ਘਰ ਬਣਾਵਾਂਗੇ। ਜੋ ਇਹ ਆਫਤ ਚੱਲ ਰਹੀ ਹੈ, ਸਾਡਾ ਕੰਮ ਇੱਥੇ ਖਤਮ ਨਹੀਂ ਹੋ ਜਾਂਦਾ। ਸਾਡਾ ਕੰਮ ਉਹ ਪਾਣੀ ਕੱਢਣ ਤੋਂ ਬਾਅਦ ਜੋ ਸਾਡੀਆਂ ਬਿਮਾਰੀਆਂ ਆਉਂਦੀਆਂ ਨੇ, ਅਸੀਂ ਵੱਡੇ ਸਪਰੇਅ ਪੰਪ ਲਏ ਹੋਏ ਨੇ, ਜੋ ਸਾਰੇ ਪਿੰਡ ਨੂੰ ਅਸੀਂ ਲਗਾਤਾਰ ਨਾਈਟ, ਸ਼ਾਮ ਨੂੰ ਦਿਨ ਛੁਪਣ ਵੇਲੇ ਜੋ ਅਸੀਂ ਸਾਰੇ ਪਿੰਡ ਦੇ ਫਿਰ ਸਪਰੇਅ ਕਰਦੇ ਹਾਂ ਲਗਾਤਾਰ 15-20 ਦਿਨ। ਉਸ ਦੇ ਵਿੱਚ ਕੈਮੀਕਲ, ਡੀਜ਼ਲ, ਜੋ ਮੈਡੀਕਲ ਦਵਾਈਆਂ ਪੈਂਦੀਆਂ ਨੇ, ਉਸ ਨਾਲ ਅਸੀਂ ਸਪਰੇਅ ਕਰਕੇ ਧੂੰਏਂ ਵਾਲਾ ਜੋ ਹੁੰਦਾ ਹੈ ਉਸ ਨਾਲ ਕਰਦੇ ਹਾਂ। ਫਿਰ ਮੈਡੀਕਲ ਟੀਮਾਂ ਉਸ ਦੀਆਂ ਸਹਾਇਤਾ ਕਰਦੀਆਂ ਨੇ। ਉਸ ਤੋਂ ਬਾਅਦ ਜਿਹੜੇ ਪਰਿਵਾਰਾਂ ਨੂੰ ਰਾਸ਼ਨ ਨਹੀਂ ਹੈਗਾ, ਘਰ ਨਹੀਂ ਹੈਗਾ, ਘਰ ਟੁੱਟ ਗਏ ਨੇ, ਸਮਾਨ ਨਹੀਂ ਹੈਗਾ ਉਹਨਾਂ ਦੇ ਰਹਿਣ ਸਹਿਣ ਵਾਸਤੇ, ਕੱਪੜੇ ਨਹੀਂ ਹੈਗੇ, ਸੋ ਇਹ ਸੰਗਤਾਂ ਸਾਨੂੰ ਦਾਨ ਦੇ ਕੇ ਇਸ ਕਾਰਜ ਲਈ ਮੋਹਰੀ ਕਰਦੀਆਂ ਨੇ। ਅਸੀਂ ਇਹ ਲਗਾਤਾਰ ਫਿਰ ਲਗਭਗ 3 ਮਹੀਨਿਆਂ ਦਾ ਇਹ ਕਾਰਜ ਚੱਲਦਾ ਹੈ। ਜਿਨ੍ਹਾਂ ਦੇ ਮਕਾਨ ਟੁੱਟ ਜਾਂਦੇ ਨੇ, ਉਹਨਾਂ ਨੂੰ ਅਸੀਂ 6 ਮਹੀਨਿਆਂ ਤੱਕ ਆਉਣ ਵਾਲੀ ਸਰਦੀ ਤੋਂ ਪਹਿਲੋਂ ਪਹਿਲੋਂ ਮਕਾਨ ਬਣਾਉਣ ਦਾ ਵੀ ਕਾਰਜ ਕਰਦੇ ਹਾਂ। ਤੇ ਉਸ ਤੋਂ ਬਾਅਦ ਜੋ ਬਹੁਤ ਗਰੀਬੀ ਵਿੱਚ ਆ ਜਾਂਦਾ ਹੈ ਇੱਕ ਪਰਿਵਾਰ, ਘਰ ਵੀ ਚਲਾ ਗਿਆ, ਫਸਲ ਵੀ ਚਲੀ ਗਈ, ਜੌਬ ਵੀ ਚਲੀ ਗਈ, ਪਸ਼ੂ ਵੀ ਚਲੇ ਗਏ, ਤੇ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਵੀ ਸੰਸਥਾ ਫਿਰ ਫ੍ਰੀ ਕਰਾਉਂਦੀ ਹੈ। ਇਹ ਸਭ ਤੋਂ ਵੱਡੀ ਜਿਹੜੀ ਬਾਂਹ ਫੜਨ ਵਾਲੀ ਗੱਲ ਹੈ, ਉਹ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ।
ਘਰ ਬਣ ਗਿਆ, ਪਰ ਬੱਚਿਆਂ ਦਾ ਮਾਲੀ ਹਾਲਤ ਉਹਨਾਂ ਦੀ ਬਹੁਤ ਥੱਲੇ ਚਲੀ ਗਈ, ਉਹ ਗਰੀਬੀ ਦੇ ਵਿੱਚ ਪ੍ਰਵੇਸ਼ ਹੋ ਗਏ। ਤੇ ਅਸੀਂ ਸਮੁੱਚੀਆਂ ਸੰਗਤਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ, ਆਓ ਆਪਾਂ ਕਿਸੇ ਬੱਚੇ ਦੀ ਬਾਂਹ ਫੜੀਏ, ਕਿਸੇ ਦੇ ਘਰ ਬਣਾਉਣ ਦੀ ਬਾਂਹ ਫੜੀਏ ਔਰ ਉਹਨਾਂ ਦੇ ਜੋ ਇਸ ਵੇਲੇ ਰੋਜ਼ ਦੇ ਜੋ ਖਾਣ ਪੀਣ ਦੇ ਜਾਂ ਰੋਜ਼ ਦੇ ਪਹਿਨਣ ਦੇ ਜੋ ਸਾਧਨ ਹਨ, ਉਹਨਾਂ ਨੂੰ ਮੁਹੱਈਆ ਕਰਾਈਏ। ਤੇ ਆਪਾਂ ਸਾਰੇ ਰਲ ਮਿਲ ਕੇ ਇੱਕ ਮਨੁੱਖਤਾ ਦੀ ਸੇਵਾ ਸਮਝ ਕੇ, ਸਭੇ ਸਾਂਝੀਵਾਲ ਸਦਾਰਨ, ਸਾਡੇ ਲਈ ਸਾਰੇ ਸਾਂਝੀਵਾਲ ਹੈ, ਅਸੀਂ ਸਾਰੇ ਮਨੁੱਖਤਾ ਦੀ ਸੇਵਾ ਲਈ ਆਓ ਅੱਗੇ ਵਧੀਏ। ਔਰ ਸਾਡੇ ਭਾਈ ਸਾਹਿਬ ਆਏ ਹੋਏ ਨੇ, ਜੋ ਸਾਡਾ ਇੱਕ ਲਗਾਤਾਰ ਇਹ ਜਿਹੜੀ ਸਾਡੀ ਇੱਕ ਬੁੱਕ ਛਪੀ ਹੋਈ ਹੈ, ਇਹਦੇ ਵਿੱਚ ਜਿਹੜੇ ਸਾਡੇ ਰਾਹਤ ਕਾਰਜ ਨੇ, ਇਹਦੇ ਤੇ ਬੜੀ ਡਿਟੇਲ ਦਿੱਤੀ ਹੋਈ ਹੈ। ਹੁਣ ਤੱਕ ਇਹ ਸੰਸਥਾ ਲਗਾਤਾਰ ਹਰ ਸਾਲ ਇਹ ਰਾਹਤ ਕਾਰਜ ਜਿਹੜੀ ਹੈ ਕਰਦੀ ਆ ਰਹੀ ਹੈ। ਸੋ ਇਹਨਾਂ ਰਾਹਤ ਕਾਰਜਾਂ ਦੇ ਵਿੱਚ ਜਿਹੜਾ ਵੀ ਸੇਵਾਵਾਂ ਪਹੁੰਚਾਉਣਾ ਚਾਹੁੰਦਾ, ਇਸ ਦੇ ਅਕਾਊਂਟ ਨੰਬਰ, ਇਸ ਦੇ ਈਮੇਲ ਆਈਡੀ ਉਹ ਸਾਰੇ ਦਿੱਤੇ ਹੋਏ ਨੇ। ਤੇ ਆਪਾਂ ਸਾਰੇ ਰਲ ਮਿਲ ਕੇ ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੀ ਇਮਾਰਤਾਂ ਨੂੰ, ਉਹਨਾਂ ਦੇ ਖਾਣ ਪੀਣ ਨੂੰ, ਉਹਨਾਂ ਦੇ ਰਹਿਣ ਸਹਿਣ ਦੇ ਪ੍ਰਬੰਧ ਲਈ ਜਿੱਥੇ ਕਲਗੀਧਰ ਟਰੱਸਟ ਵਚਨਬੱਧ ਹੈ, ਉੱਥੇ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਵੀ ਕਰਦਾ ਹੈ, ਆਓ ਆਪਾਂ ਰਲ ਮਿਲ ਕੇ ਇਸ ਕਾਰਜ ਨੂੰ ਹੰਭਲਾ ਮਾਰ ਕੇ ਸਿਰੇ ਚੜ੍ਹਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ। ਵਾਹਿਗੁਰੂ ਜੀ, ਜਿਹੜੇ ਹਾਲਾਤ ਨੇ, ਕੁਦਰਤੀ ਜਿਹੜੀ ਆਫਤ ਵੀ ਆਈ ਆ, ਤੇ ਇਹਨੂੰ ਅਸੀਂ ਕੀ ਸਮਝ ਸਕਦੇ ਕਿ ਸਰਕਾਰ ਦੀ ਕਾਰਗੁਜ਼ਾਰੀ ਤੁਸੀਂ ਕਿਵੇਂ ਦੇਖਦੇ ਹੋ?
ਇਸ ਤਰ੍ਹਾਂ ਹੈ, ਜਦੋਂ ਇਸ ਕੰਟਰੋਵਰਸੀ 'ਚ ਪੈ ਜਾਵਾਂਗੇ ਤਾਂ ਹੱਲ ਨਹੀਂ ਹੈਗਾ। ਇਸ ਵੇਲੇ ਸਾਡਾ ਨਿਸ਼ਾਨਾ ਕੀ ਹੈ? ਮਨੁੱਖਤਾ ਨੂੰ ਬਚਾਉਣਾ। ਇਹ ਪੋਲੀਟੀਕਲ ਹੈ, ਕੀ ਸਰਕਾਰਾਂ ਕਰ ਰਹੀਆਂ ਨੇ, ਕੀ ਨਹੀਂ ਕਰ ਰਹੀਆਂ, ਅਸੀਂ ਇਸ ਇਸ਼ੂ ਨੂੰ ਨਹੀਂ ਕਰਨਾ ਚਾਹੁੰਦੇ। ਅਸੀਂ ਕਰਨਾ ਚਾਹੁੰਦੇ ਹਾਂ ਮਨੁੱਖਤਾ ਦੀ ਸੇਵਾ। ਅਸੀਂ ਇੱਕੋ ਹੀ ਬੇਨਤੀ ਆਪ ਸਾਰਿਆਂ ਨੂੰ ਕਰਨੇ ਹਾਂ, ਆਓ ਸਾਥ ਦਿਓ, ਆਪਾਂ ਮਨੁੱਖਤਾ ਦੀ ਸੇਵਾ ਨਿਭਾਈਏ।
ਤੁਸੀਂ ਹੁਣ ਤੱਕ ਕਿਹੜੇ ਕਿਹੜੇ ਜ਼ਿਲ੍ਹੇ ਵਿੱਚ ਜ਼ਿਆਦਾਤਰ ਜਿਹੜਾ ਪ੍ਰਭਾਵ ਹੇਠ ਹੈ, ਕਿ ਜਿਵੇਂ ਜਲੰਧਰ ਦੇ ਵੀ ਕਹਿੰਦੇ ਹਾਲਾਤ ਜਿਹੜੇ ਮਾੜੇ ਨੇ, ਤੇ ਤੁਸੀਂ ਕਿਹੜੇ ਕਿਹੜੇ ਇਲਾਕੇ ਨੂੰ ਜਾ ਕੇ ਦੇਖਿਆ ਤੇ ਕਿੱਥੇ ਜ਼ਿਆਦਾਤਰ ਜਿਹੜਾ ਆ ਉਹ ਨੁਕਸਾਨ ਜਿਹੜਾ ਉਹ ਜ਼ਿਆਦਾ?
ਜੋ ਜਲੰਧਰ ਦਾ ਇਲਾਕਾ ਹੈਗਾ ਸਾਡਾ ਜਿਹੜਾ ਸੁਲਤਾਨਪੁਰ ਲੋਧੀ ਦਾ, ਅਸੀਂ ਵੀ ਇੱਥੇ ਪ੍ਰਵੇਸ਼ ਹੋਏ ਸੀ, ਪਰ ਇੱਥੇ ਬੜੇ ਮਹਾਂਪੁਰਸ਼ ਪਹੁੰਚ ਗਏ ਸੀ। ਉਹਨਾਂ ਨੇ ਉੱਥੇ ਉਹ ਕਾਰਜ ਸੰਭਾਲ ਲਿਆ, 16 ਪਿੰਡ ਜੋ ਡੁੱਬੇ ਸੀ। ਜੋ ਅਸੀਂ ਹੁਣ ਦੇਖਿਆ ਪਠਾਨਕੋਟ, ਪਠਾਨਕੋਟ ਤੋਂ ਦੀਨਾਨਗਰ ਜੋ ਤਹਿਸੀਲ ਦਾ ਇਲਾਕਾ ਹੈ, ਉੱਥੇ ਬਹੁਤ ਜ਼ਿਆਦਾ ਬਰਬਾਦੀ ਹੋਈ ਹੈ। ਅੱਗੇ ਜੋ ਆਪਾਂ ਡੇਰਾ ਬਾਬਾ ਨਾਨਕ ਦੇਖ ਰਹੇ ਹਾਂ, ਉੱਥੇ ਬਹੁਤ ਜ਼ਿਆਦਾ ਬਰਬਾਦੀ ਹੋਣ ਦੇ ਚਾਂਸ ਬਣ ਚੁੱਕੇ ਨੇ। ਇੱਥੇ ਜੋ ਆਫਤ ਹੈ ਬਹੁਤ ਵੱਡੀ ਹੈ। ਉੱਥੇ ਅਸੀਂ ਲਗਾਤਾਰ ਸਾਡਾ 100 ਤੋਂ ਵੱਧ ਵਲੰਟੀਅਰ ਔਰ ਸਾਡੀਆਂ ਇਸ ਵੇਲੇ ਤਿੰਨ ਕਿਸ਼ਤੀਆਂ ਉੱਥੇ ਡੇ ਨਾਈਟ ਚੱਲ ਰਹੀਆਂ, ਟਾਰਚਾਂ ਲੈ ਕੇ ਵੀ ਚੱਲ ਰਹੀਆਂ ਨੇ। ਅਸੀਂ ਉੱਥੇ ਪਾਣੀ, ਲੰਗਰ ਔਰ ਜੋ ਰੈਸਕਿਊ ਕੱਢਣ ਦਾ ਕਰ ਰਹੇ ਹਾਂ। ਉਸ ਤੋਂ ਬਾਅਦ ਕੱਲ੍ਹ ਸਾਨੂੰ ਡੀਸੀ ਅੰਮ੍ਰਿਤਸਰ ਨੇ ਸੰਪਰਕ ਕੀਤਾ, ਕਿਉਂਕਿ ਉਹਨਾਂ ਕੋਲ ਸਾਡਾ ਸਾਰੇ ਡਿਸਟ੍ਰਿਕਟ ਕੋਲ, ਆਲ ਡਿਸਟ੍ਰਿਕਟ ਕੋਲ ਸਾਡੇ ਨੰਬਰ ਹੁੰਦੇ ਨੇ ਜਦੋਂ ਕੋਈ ਆਫਤ ਦੀ ਗੱਲ ਆਉਂਦੀ ਹੈ। ਤਾਂ ਉੱਥੇ ਜਾ ਕੇ ਅਸੀਂ ਰਾਤ ਅਸੀਂ ਸਵੇਰੇ 3 ਵਜੇ, 5 ਵਜੇ ਪਹੁੰਚ ਗਏ ਸੀ ਅਸੀਂ। ਸਾਡੀਆਂ ਕਿਸ਼ਤੀਆਂ ਘੱਟ ਪੈ ਗਈਆਂ, ਅਸੀਂ ਇਮੀਡੀਏਟ ਹੋਰ ਕਿਸ਼ਤੀਆਂ ਮੰਗਾ ਕੇ, ਕਿਉਂਕਿ ਜੋ NDF ਦੀਆਂ ਕਿਸ਼ਤੀਆਂ ਨੇ, ਉਹ ਇੰਨਾ ਕੰਮ ਨਹੀਂ ਕਰ ਪਾ ਰਹੀਆਂ। ਉਹਨਾਂ ਕੋਲ ਬਹੁਤੀਆਂ ਚੱਪੂ ਵਾਲੀਆਂ ਨੇ, ਇੰਜਨ ਵਾਲੀਆਂ ਨਹੀਂ ਹੈਗੀਆਂ। ਕੁਛ ਉਹ ਮੁਲਾਜ਼ਮ ਐਜ ਏ ਮੁਲਾਜ਼ਮ ਕੰਮ ਕਰਦੇ ਨੇ, ਸਵੇਰੇ ਆਏ ਤੇ ਦਿਨ ਛਿਪੇ ਚਲੇ ਗਏ, ਆਪਣੀ ਤਲੀ ਤੇ ਜਾਨ ਖੇਡਣ ਵਾਸਤੇ ਨਹੀਂ ਚੱਲਦੇ। ਜਿਹੜੇ ਵਲੰਟੀਅਰ ਹੁੰਦੇ ਨੇ ਉਹ ਖੇਡ ਜਾਂਦੇ ਨੇ ਵੀ ਕਿਸੇ ਦੀ ਜਾਨ ਬਚਾ ਲਓ, ਆਪਣੀ ਜਾਂਦੀ। ਸੋ ਉਸ ਤਰ੍ਹਾਂ ਕਰਨ ਨਾਲ ਸਾਡੀ ਬਹੁਤ ਫਾਸਟ ਨੇ ਕਿਸ਼ਤੀਆਂ, ਬੜੇ ਵੱਡੀ HP engine ਨੇ ਉਹਨਾਂ ਦੇ, ਉਹ ਜੋ 30 ਹਾਰਸ ਪਾਵਰ ਦੇ, ਤੇ ਅਸੀਂ ਬੜੀ ਐਵਰੇਜ ਸਪੀਡ ਉਹਨਾਂ ਦੀ 50 ਕਿਲੋਮੀਟਰ ਹੈ ਪਾਣੀ ਦੇ ਵਿੱਚ।
ਉੱਪਰੋਂ ਪਾਣੀ ਦੀ ਆਮਦ ਜਿਹੜੀ ਉਹ ਘਟੀ ਹੈ ਕਿ
ਪਾਣੀ ਦੀ ਆਮਦ ਅੱਗੇ ਨਾਲੋਂ ਘਟ ਗਈ ਹੈ। ਜਿਹੜਾ ਦੀਨਾ ਨਗਰ ਹੈ, ਉੱਥੇ ਲਗਭਗ 5 ਫੁੱਟ ਪਾਣੀ ਉਤਰ ਗਿਆ। ਅੱਜ ਦੀ ਜੋ ਸਾਡੀ ਰਿਪੋਰਟ ਹੈ, ਸਾਡੀਆਂ ਟੀਮਾਂ ਉੱਥੋਂ ਸ਼ਿਫਟ ਹੋ ਗਈਆਂ ਨੇ। ਜੋ ਹੁਣ ਸਭ ਤੋਂ ਵੱਧ ਪਾਣੀ ਜਿੱਥੇ ਹੈਗਾ ਹੈ, ਉਹ ਇੱਥੇ ਆਪਣਾ ਪਠਾਨਕੋਟ ਵੀ ਘਟ ਗਿਆ ਹੈ, ਦੀਨਾਨਗਰ ਵੀ ਘਟ ਗਿਆ ਹੈ। ਹੁਣ ਸਭ ਤੋਂ ਵੱਧ ਪਾਣੀ ਹੈਗਾ ਡੇਰਾ ਬਾਬਾ ਨਾਨਕ ਔਰ ਰਮਦਾਸ, ਅੰਮ੍ਰਿਤਸਰ, ਔਰ ਉਸ ਤੋਂ ਬਾਅਦ ਹੁਣ ਹੈਗਾ ਸਭ ਤੋਂ ਵੱਧ ਪਾਣੀ ਉੱਥੇ ਫਾਜ਼ਿਲਕਾ। ਫਾਜ਼ਿਲਕਾ ਦੇ DC ਸਾਹਿਬ, ਉੱਥੋਂ ਦੇ MLA ਸਾਹਿਬ, ਸਾਰਿਆਂ ਦੇ ਫੋਨ ਆ ਰਹੇ ਨੇ। ਅਸੀਂ ਉੱਥੇ ਟੀਮਾਂ ਸਾਡੀਆਂ ਪਹੁੰਚ ਗਈਆਂ ਨੇ ਔਰ ਅਸੀਂ ਬੋਟ ਟ੍ਰਾਂਸਫਰ ਕਰ ਰਹੇ ਹਾਂ। ਇੱਥੇ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ।
ਐਵੇਂ ਲੋਕਾਂ ਨੂੰ ਅਜੇ ਕੱਢਣ ਦੇ ਨਾਲ ਨਾਲ ਹੋਰ ਕਿਹੜੀਆਂ ਕਿਹੜੀਆਂ ਸੇਵਾਵਾਂ ਦੀ ਜ਼ਰੂਰਤ ਹੈ, ਜਿਵੇਂ ਖਾਣ ਪੀਣ ਦੇ?
ਸਭ ਤੋਂ ਵੱਧ ਇਸ ਵੇਲੇ ਪਾਣੀ ਪੀਣ ਯੋਗ ਨਹੀਂ ਰਹਿ ਗਿਆ। ਉਹਨੂੰ ਸਾਨੂੰ ਪਾਣੀ ਉੱਥੇ ਪਹੁੰਚਾਉਣਾ ਚਾਹੀਦਾ ਹੈ, ਲੰਗਰ ਪਹੁੰਚਾਉਣਾ ਚਾਹੀਦਾ ਹੈ ਔਰ ਉਹਨਾਂ ਨੂੰ ਸੌਣ ਵਾਸਤੇ, ਕਿਉਂਕਿ ਸ਼ਾਮ ਦਾ ਟੈਂਪਰੇਚਰ ਘਟ ਗਿਆ ਰਾਤ ਦਾ, ਹੁਣ ਬੱਚਿਆਂ ਨੂੰ ਗੱਦਾ ਚਾਹੀਦਾ ਹੈ, ਬੱਚਿਆਂ ਨੂੰ ਕੰਬਲ ਚਾਹੀਦਾ ਹੈ, ਬੱਚਿਆਂ ਨੂੰ ਉੱਥੇ ਮੈਡੀਕਲ ਦੀ ਸਹੂਲਤ ਚਾਹੀਦੀ ਹੈ। ਬਜ਼ੁਰਗਾਂ ਨੂੰ ਆਪ ਸਾਡੇ ਮਾਤਾ ਪਿਤਾ ਆਪਾਂ ਦੇਖਦੇ ਹੀ ਹਾਂ, ਬਜ਼ੁਰਗ ਜਦੋਂ ਭਿੱਜ ਜਾਂਦਾ ਹੈ, ਜਦੋਂ ਪਾਣੀ ਦੇ ਵਿੱਚੋਂ ਡੁੱਬ ਨਿਕਲ ਜਾਂਦਾ ਹੈ, ਤਾਂ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਜਾਗ ਪੈਂਦੀਆਂ। ਸੋ ਮੈਡੀਕਲ ਸਹੂਲਤ ਬਹੁਤ ਚਾਹੀਦੀ ਹੈ, ਸੌਣ ਨੂੰ ਜਗ੍ਹਾ ਚਾਹੀਦੀ ਹੈ, ਤਰਪਾਲਾਂ, ਕੰਬਲ, ਗੱਦੇ ਔਰ ਮੈਡੀਕਲ ਟੀਮਾਂ ਦੇ ਉੱਥੇ ਕੈਂਪ ਲੱਗਣੇ ਚਾਹੀਦੇ ਨੇ, ਜਿਹੜੇ ਵੀ ਸੱਜਣ ਲਾ ਸਕਦੇ ਨੇ। ਸੋ ਮੈਡੀਕਲ ਹੁਣ ਤੋਂ ਹੀ ਲਾਇਆ ਜਾਏ ਤੇ ਉਹਨਾਂ ਦੀ ਜਿਹੜੇ ਕੋਈ ਇੰਜਰੀ ਆ ਗਈ ਹੈ, ਕੋਈ ਕਿਸੇ ਤਰ੍ਹਾਂ ਦੀ ਕੋਈ ਹਸਪੀਟਲ ਪਹੁੰਚਾਉਣ ਦੀ ਲੋੜ ਹੈ, ਸੋ ਸੰਗਤ ਆਪਣੇ ਖਰਚੇ ਤੇ ਉਹਨਾਂ ਨੂੰ ਹਸਪੀਟਲ ਜਾ ਕੇ ਉਹਨਾਂ ਦਾ ਮੈਡੀਕਲ ਇਲਾਜ ਕਰਵਾਏ।
ਅੱਛਾ, ਇੱਕ ਦੱਸਿਓ, ਜਿਹੜਾ ਆਪਣੇ ਤਰਨਤਾਰਨ ਇਲਾਕਾ ਹੈਗਾ ਹੈ, ਉਧਰ ਦੇ ਕੋਈ ਪਿੰਡ ਨੇ ਜਿੱਥੇ 6-6 ਫੁੱਟ, 7-7 ਫੁੱਟ ਪਾਣੀ ਆਇਆ ਹੈ, ਤੇ ਅਸੀਂ ਉਧਰ ਗਏ ਸੀ ਕੱਲ੍ਹ, ਉਧਰ ਕਵਰੇਜ ਕੀਤਾ, ਤੇ ਉਹ ਕਹਿੰਦੇ ਨਾ ਤਾਂ ਵੀ ਸਾਡੇ ਕੋਲ ਸਰਕਾਰੀ ਬੰਦਾ ਕੋਈ ਆ ਰਿਹਾ ਹੈ, ਨਾ ਕੋਈ NRI ਵੀਰ ਆ ਰਿਹਾ ਹੈ, ਨਾ ਖਾਲਸਾ ਏਡ ਵਾਲੇ ਆ ਰਹੇ, ਨਾ ਹੋਰ ਜਿਹੜੇ ਸੰਸਥਾ ਨੇ ਉਹ ਪਹੁੰਚ ਰਹੀਆਂ ਨੇ। ਮੇਰਾ ਸਵਾਲ ਹੈ, ਉਹ ਕਹਿੰਦੇ ਵੀ ਅਸੀਂ ਖਾਣੇ ਤੋਂ ਵੀ ਵਾਜਬ ਆ, ਸਾਨੂੰ ਪਾਣੀ ਵੀ ਨਹੀਂ ਪਹੁੰਚ ਰਿਹਾ ਤੇ ਨਾ ਸਾਡੇ ਜਿਹੜੇ ਡੰਗਰ ਨੇ ਉਹਨਾਂ ਨੂੰ ਚਾਰਾ ਵੀ ਪਹੁੰਚ ਰਿਹਾ। ਜਦੋਂ ਅਸੀਂ ਫੋਨ ਕਰਦੇ ਹਾਂ ਐਮਰਜੈਂਸੀ ਨੰਬਰਾਂ ਤੇ, ਤੇ ਉਹ ਕਹਿੰਦੇ ਵੀ ਪਾਣੀ ਹਲੇ ਵੱਧ ਲੈਣ ਦਿਓ, 10 ਫੁੱਟ ਤੋਂ ਉੱਤੇ ਹੋ ਲੈਣ ਦਿਓ, ਉਸ ਤੋਂ ਬਾਅਦ ਅਸੀਂ ਆਵਾਂਗੇ। ਉਹ ਥਾਵਾਂ ਦੇ ਉੱਪਰ ਗਏ ਤੁਸੀਂ?
ਅਸੀਂ ਓਪਨਲੀ ਕੀ ਆਪਣੇ ਨੰਬਰ ਦਿੱਤੇ ਹੋਏ ਨੇ, ਜੋ ਸਾਡੇ WhatsApp group ਹੈਗੇ ਨੇ ਔਰ ਜਿੰਨੇ ਵੀ DC ਸਾਹਿਬਾਨ ਨੇ ਪੂਰੇ ਡਿਸਟ੍ਰਿਕਟ ਦੇ ਵਿੱਚ, ਸਾਨੂੰ ਤੁਸੀਂ ਦੱਸੋ, ਅਸੀਂ ਉੱਥੇ ਪਹੁੰਚਾਂਗੇ। ਅਸੀਂ ਪਸ਼ੂਆਂ ਦੇ ਖਾਣੇ ਵਾਸਤੇ ਵੀ ਟਰੱਕਾਂ ਦੇ ਟਰੱਕ ਖਰੀਦ ਕੇ ਪਹੁੰਚਾ ਰਹੇ ਹਾਂ। ਪਿਛਲੇ ਸਾਲਾਂ 'ਚ ਪਹੁੰਚਾਇਆ ਸੀ। ਔਰ ਸਾਡੇ ਜਿਹੜੇ ਵਲੰਟੀਅਰ ਜੁੜੇ ਹੋਏ ਨੇ, ਸਾਡੇ ਵਲੰਟੀਅਰ ਬਹੁਤ ਪੂਰੇ ਹਿੰਦੁਸਤਾਨ 'ਚ ਜੁੜੇ ਹੋਏ ਨੇ, ਪੂਰੀਆਂ ਕੰਪਨੀਆਂ ਜੁੜੀਆਂ ਹੋਈਆਂ ਨੇ। ਅਸੀਂ ਉਹਨਾਂ ਨੂੰ ਰਿਕੁਐਸਟ ਕਰਕੇ ਪਸ਼ੂਆਂ ਦਾ ਖਾਣਾ ਔਰ ਸਾਡੀ ਮਨੁੱਖਤਾ ਦਾ ਲੰਗਰ ਔਰ ਮੈਡੀਕਲ ਟੀਮਾਂ ਔਰ ਰਹਿਣ ਸਹਿਣ, ਉਹਨਾਂ ਦੇ ਘਰ ਬਣਾਉਣੇ ਔਰ ਐਜੂਕੇਸ਼ਨ ਬੱਚਿਆਂ ਦੀ, ਉਸ ਤੋਂ ਬਾਅਦ ਉਹਨਾਂ ਦੀ ਐਜੂਕੇਸ਼ਨ, ਜਿਹੜੇ ਮਾਲੀ ਹਾਲਤ 'ਚ ਬਿਲਕੁਲ ਥੱਲੇ ਚਲੇ ਗਏ ਨੇ, ਉਹਨਾਂ ਦੇ ਬੱਚਿਆਂ ਦੀ ਐਜੂਕੇਸ਼ਨ ਫ੍ਰੀ ਦੇਣੀ।
ਨਹੀਂ, ਉੱਧਰ ਨਾ ਮੇਰੇ ਖਿਆਲ ਨਾਲ ਮੈਂ ਜਦੋਂ ਕੱਲ੍ਹ ਵੀ ਗਿਆ ਜਾਂ ਫਿਰ ਜਦੋਂ ਦੇਖਿਆ, ਉਹ ਲੋਕ ਪਤਾ ਕੀ ਕਹਿੰਦੇ, ਕਹਿੰਦੇ ਵੀ ਜਿਹੜੇ ਬਹੁਤੇ ਜਿਹੜੇ ਪਿੰਡ ਡੁੱਬੇ ਨੇ ਉੱਧਰ ਤਾਂ ਲੋਕ ਭਾਵੇਂ ਸਰਕਾਰੀ ਸਹਾਇਤਾ ਵੀ ਪਹੁੰਚ ਰਹੀ ਹੈ, ਉੱਧਰ NRI ਵੀਰ ਵੀ ਪਹੁੰਚ ਰਹੇ ਨੇ, ਸਾਰੇ ਪਹੁੰਚ ਰਹੇ ਨੇ, ਉੱਧਰ ਭਰਮਾਰ ਲੱਗੀ ਹੋਈ ਹੈ, ਪਰ ਇੱਧਰ ਵਾਲੇ ਪਾਸੇ ਕੋਈ ਨਹੀਂ ਪਹੁੰਚ।
ਤੁਸੀਂ ਸਾਨੂੰ ਪਿੰਡਾਂ ਦੇ ਨਾਂ ਦਿਓ, ਸਾਡੀ ਅੱਜ ਵਿਦਨ 4 ਘੰਟਿਆਂ ਟੀਮ ਪਹੁੰਚ ਜਾਏਗੀ।
ਵਾਹਿਗੁਰੂ ਜੀ, ਆਪਣਾ ਨੰਬਰ ਵੀ ਬੋਲ ਦਿਓ ਤੁਸੀਂ ਕਿਹਾ ਵੀ ਸਾਡੇ ਨੰਬਰਾਂ ਦੇ
ਮੇਰਾ ਨੰਬਰ ਜੋ ਹੈ, ਮੇਰਾ ਦਾਸ ਦਾ ਨਾਮ ਜਗਜੀਤ ਸਿੰਘ ਜੀ, ਮੈਂ ਸੇਵਾਦਾਰ ਕਲਗੀਧਰ ਟਰੱਸਟ ਗੁਰਦੁਆਰਾ ਬੜੂ ਸਾਹਿਬ ਹਿਮਾਚਲ ਪ੍ਰਦੇਸ਼ ਤੋਂ। ਮੇਰਾ ਜਿਹੜਾ ਨੰਬਰ ਹੈ 9816400502। ਇਹ ਦਾਸ ਦਾ ਨੰਬਰ ਹੈ
ਦੁਬਾਰਾ ਬੋਲ ਦਿਓ ਇੱਕ ਵਾਰ ਦੁਬਾਰਾ।
9816400502। ਐਨੀ ਟਾਈਮ 24 ਘੰਟੇ ਆਪ ਜੀ ਕਿਸੇ ਵੀ ਸੰਗਤ ਸੰਪਰਕ ਕਰਨਾ ਚਾਹੇ, ਸਾਡੀਆਂ ਟੀਮਾਂ 24 ਘੰਟੇ ਹਾਜ਼ਰ ਨੇ। ਜਿੱਥੇ ਵੀ ਆਪ ਜੀ ਦੱਸ ਰਹੇ ਜੇ ਸਾਨੂੰ ਦੱਸੋ, ਆਪ ਜੀ ਨੂੰ ਇਤਲਾਹ ਪਹੁੰਚ ਜਾਏਗੀ 3 ਤੋਂ 4 ਘੰਟਿਆਂ 'ਚ ਉੱਥੇ ਸਾਰਾ ਰਾਸ਼ਨ ਵੀ ਔਰ ਸਾਡੀਆਂ ਟੀਮਾਂ ਵੀ।
ਬਾਬਾ ਜੀ, ਹੋਰ ਵੀ ਕੋਈ ਨੰਬਰ ਦੇ ਦਿਓ, ਹੋਰ ਵੀ ਕੋਈ ਨੰਬਰ ਇਸ
ਹੋਰ ਨੰਬਰ ਤੁਹਾਨੂੰ ਇੱਕ ਲਿਸਟ ਦੇ ਦਿੰਦੇ ਆ ਆਪਣੇ, ਉਹਦਾ ਜਿਹੜੀ ਸਾਡੀ ਟੀਮ ਫੀਲਡ ਵਿੱਚ ਹੈ ਨਾ, ਉਹਨਾਂ ਦਾ ਨੰਬਰ ਦੇ ਦਿਓ।
ਹਰਮੀਤ ਸਿੰਘ ਆਰਾਂ ਦਾ ਦੇ ਦਿਓ, ਹਰਮੀਤ ਸਿੰਘ ਆਰਾਂ ਦਾ ਦੇ ਦਿਓ।
ਅਸੀਂ ਫੀਲਡ ਦੇ ਨੰਬਰ ਦੀ ਇੱਕ ਲਿਸਟ ਦੇ ਦਿੰਦੇ ਹਾਂ ਆਪ ਜੀ ਨੂੰ। ਤੁਸੀਂ WhatsApp group ਨਾਲ ਅਸੀਂ ਇੱਕ, ਮੈਂ ਸਾਰਿਆਂ ਨੂੰ ਬੇਨਤੀ ਇਹ ਕਰਨਾ, ਤੁਸੀਂ ਨੰਬਰ ਦਿਓ, ਅਸੀਂ ਜਿਹੜਾ WhatsApp group ਚੱਲ ਰਿਹਾ ਨਾ ਸਾਡਾ ਰਾਹਤ ਕਾਰਜ ਦਾ, ਅਸੀਂ ਆਪ ਜੀ ਸਾਰੇ ਉਹਨੇ ਦਰਜ ਕਰ ਦਿੰਦੇ ਹਾਂ। ਕਿਤੇ ਵੀ ਤੁਹਾਨੂੰ ਕੋਈ ਪ੍ਰੋਬਲਮ ਆ ਰਹੀ ਹੈ, ਆਪ ਜੀ ਉਸ ਦੇ ਵਿੱਚ ਐਡ ਕਰੋ। ਅਸੀਂ ਇਮੀਡੀਏਟ ਸਾਡੀਆਂ ਆਲ ਪੰਜਾਬ ਕਿਤੇ ਵੀ ਆਫਤ ਹੈ ਅਸੀਂ ਪਹੁੰਚਾਂਗੇ। ਕਿਉਂਕਿ ਪਹੁੰਚਣ ਦਾ ਕਾਰਨ ਕੀ ਹੈ, ਸਾਡੀਆਂ ਪੰਜਾਬ ਦੇ ਵਿੱਚ 100 ਅਕਾਲ ਅਕੈਡਮੀ ਹੈ, ਹਰ ਡਿਸਟ੍ਰਿਕਟ ਦੇ ਵਿੱਚ 5 ਤੋਂ 7 ਅਕਾਲ ਅਕੈਡਮੀਆਂ। ਉੱਥੇ ਆਲਰੇਡੀ ਸਾਡਾ ਸਟੇਸ਼ਨ ਹੈਗਾ। ਸਟੇਸ਼ਨ ਹੋਣ ਦੇ ਨਾਤੇ ਸਾਡੇ ਉੱਥੇ ਲੰਗਰ ਵੀ ਅਕਾਲ ਅਕੈਡਮੀਆਂ 'ਚ ਬਣ ਜਾਂਦਾ ਹੈ। ਉੱਥੋਂ ਦੇ ਜਿਹੜੇ ਸਾਡੇ ਵਲੰਟੀਅਰ ਔਰ ਸਾਡੇ ਮੁਲਾਜ਼ਮ, ਇਮੀਡੀਏਟ ਅਸੀਂ ਉਹਨਾਂ ਨੂੰ ਉੱਥੇ ਮੂਵ ਕਰ ਦਿੰਦੇ ਹਾਂ। ਲੰਗਰ ਵੀ ਪਹੁੰਚ ਜਾਂਦਾ ਹੈ, ਪਾਣੀ ਵੀ ਪਹੁੰਚ ਜਾਂਦਾ ਹੈ ਉੱਥੋਂ ਦੇ ਸਾਡੇ। ਓਨੇ ਚਿਰ ਨੂੰ ਅਸੀਂ ਸਾਡੀ ਪਿਛਲੀ ਟੀਮ ਜਿਹੜੀ ਹੈ ਉਹ ਪਹੁੰਚ ਜਾਂਦੀ। ਸੋ ਸਾਡਾ ਹਰ ਤਹਿਸੀਲ ਦੇ ਵਿੱਚ ਇੱਕ ਸਟੇਸ਼ਨ ਸਮਝ ਲਓ ਹੈਗਾ, ਤੇ ਇਸ ਸਟੇਸ਼ਨ ਹੋਣ ਦੇ ਨਾਤੇ ਅਸੀਂ ਮਨੁੱਖਤਾ ਦੀ ਸੇਵਾ ਇਸ ਕਰਕੇ ਬੜੀ ਫਾਸਟ ਜਿਹੜਾ ਹੈ ਅਸੀਂ ਉੱਥੇ ਪਹੁੰਚ ਕੇ ਕਰ ਸਕਦੇ ਹਾਂ।
ਸਰ, ਇੱਕ ਤੁਸੀਂ ਦੱਸਿਆ ਕਿ ਸਰਕਾਰੀ ਸੰਸਥਾਵਾਂ ਦੇ ਨਾਲ ਸਰਕਾਰੀ ਜਿਹੜੀਆਂ ਟੀਮਾਂ ਲੱਗੀਆਂ, ਆਪਣੀਆਂ NGOs ਵੀ ਲੱਗੀਆਂ, ਆਪਣੀਆਂ ਸੰਸਥਾਵਾਂ ਵੀ ਲੱਗੀਆਂ ਜੀ ਪਿੰਡਾਂ ਦੀਆਂ। ਤੇ ਆਪਣਾ ਕੱਲ੍ਹ ਭਗਵੰਤ ਮਾਨ ਜੀ ਦਾ ਇੱਕ ਦੁਪਹਿਰੇ ਸਰ ਵੀਡੀਓ ਆਉਂਦਾ ਸੋਸ਼ਲ ਮੀਡੀਆ ਤੇ, ਉਹ ਕਹਿੰਦੇ ਜੀ ਮੈਂ ਆਪਣਾ ਜਿਹੜਾ ਹੈਲੀਕਾਪਟਰ ਆਪਣੀ ਜਨਤਾ ਨੂੰ ਸੌਂਪਦਾ ਵਾ। ਪਹਿਲੇ ਜਿਹੜੇ ਸੀਐਮ ਸੀਗੇ ਉਹ ਆਪਣੇ ਵਾਸਤੇ ਯੂਜ਼ ਕਰਦੇ ਸੀਗੇ, ਮੈਂ ਆਪਣਾ ਹੈਲੀਕਾਪਟਰ ਆਪਣਾ ਜਨਤਾ ਨੂੰ ਦਿੰਦਾ ਜੀ। ਉਹਦੇ ਬਾਰੇ ਤੁਸੀਂ ਕੀ ਕਹੋਗੇ?
ਮੈਂ ਕਹਿਣਾ ਚਾਹੁੰਦਾ, ਜਿੱਥੇ ਹੈਲੀਕਾਪਟਰਾਂ ਦੇ ਕੰਮ ਨੇ, ਉਹ ਜੀ ਸਦਕੇ ਬਹੁਤ ਧੰਨਵਾਦ ਉਹਨਾਂ ਦਾ, ਉਹਨਾਂ ਨੇ ਹੈਲੀਕਾਪਟਰ ਦਿੱਤਾ, ਚੰਗੀ ਗੱਲ ਹੈ। ਪਰ ਜਿੱਥੇ ਤੁਸੀਂ ਇੱਕ ਬੇੜੀ ਨਾਲ ਜਾ ਕੇ ਕਿਸੇ ਦੇ ਘਰ ਤੋਂ ਛੱਤ ਤੋਂ ਬੰਦੇ ਨੂੰ ਲਾਹ ਕੇ ਲਿਆ ਸਕਦੇ ਜੇ, ਉਹਨੂੰ ਖਾਣਾ ਦੇ ਸਕਦੇ ਜੇ, ਉਹਨੂੰ ਪਾਣੀ ਦੇ ਸਕਦੇ ਜੇ, ਉਹਨੂੰ ਸੜਕ 'ਤੇ ਪਹੁੰਚਾ ਕੇ ਉਹਨੂੰ ਮੈਡੀਕਲ ਦੀ ਸਹੂਲਤ ਔਰ ਰਹਿਣ ਦੀ ਸਹੂਲਤ ਔਰ ਖਾਣ ਦੀ ਸਹੂਲਤ ਦੇ ਸਕਦੇ ਜੇ। ਉਹ ਹੈਲੀਕਾਪਟਰ ਚੰਗੀ ਗੱਲ ਹੈ, ਅਸੀਂ ਉਸ ਦੀ ਸਿਫਤ ਕਰਦੇ ਹਾਂ, ਪਰ ਜਿੱਥੇ ਮਨੁੱਖ ਨੂੰ ਮਨੁੱਖ ਹੀ ਸੰਭਾਲ ਸਕਦਾ ਹੈ, ਉੱਥੇ ਬਹੁਤ ਵੱਡੀ ਲੋੜ ਸਾਡੀ ਟੀਮ ਵਰਕ ਦੀ ਹੈ, ਜਿਹੜੀ ਗਰਾਊਂਡ ਜ਼ੀਰੋ ਲੈਵਲ 'ਤੇ। ਸਾਨੂੰ ਇਸ ਵੇਲੇ ਸਭ ਤੋਂ ਵੱਡੀ ਹੈਲੀਕਾਪਟਰ ਉੱਤੋਂ ਸਮਾਨ ਸਿੱਟ ਰਹੇ ਨੇ, ਬੜੀ ਚੰਗੀ ਗੱਲ ਹੈ। ਅੱਜ ਬੜੀ ਹੈਰਾਨਗੀ ਦੀ ਗੱਲ ਹੈ, ਮੈਂ ਅੱਗੇ ਵੀ ਕਹਿ ਚੁੱਕਾ, ਤਿੰਨੋਂ ਡੀਸੀ ਮੈਂ ਉਹਨਾਂ ਦੀ ਸਿਫਤ ਕਰਦਾ, ਜੋ ਮੈਂ ਪ੍ਰੈਕਟੀਕਲੀ ਆਪਣੀ ਅੱਖਾਂ ਨਾਲ ਦੇਖ ਕੇ ਆਇਆ। ਜੋ ਡੀਸੀ ਇਸ ਵੇਲੇ ਸਾਨੂੰ ਤਿੰਨ ਡੀਸੀ ਔਰ ਸਮੁੱਚੀ ਟੀਮ ਨਾਲ, ਸਮੁੱਚੇ ਸਟਾਫ ਨਾਲ ਖੜੇ ਨੇ ਔਰ ਖਾਣਾ ਵੀ ਪ੍ਰੋਵਾਈਡ ਕਰ ਰਹੇ ਨੇ। ਅਸੀਂ ਵੀ ਖਾਣਾ ਉਸੇ ਖਾਣੇ ਚੋਂ ਖਾਣਾ ਖਾ ਕੇ ਆਏ ਹਾਂ।
ਅੱਛਾ ਵਾਹਿਗੁਰੂ ਜੀ, ਇੱਕ ਹੋਰ ਵੀ ਪ੍ਰੋਬਲਮ ਆ ਰਹੀ ਹੈ, ਕਹਿੰਦੇ ਕਿ ਜਿਹੜੀ ਰੈਸਕਿਊ ਟੀਮ ਆ, ਉਹ ਕਹਿੰਦੇ ਕਿ ਜਦੋਂ ਅਸੀਂ ਬੋਟ ਵਗੈਰਾ ਲੈ ਕੇ ਜਾਂਦੇ ਇੰਜਣ ਵਾਲੀਆਂ, ਉਹ ਅੱਗੇ ਜਾ ਕੇ ਨਾ ਜਿੱਦਾਂ ਘਾਹ ਫੂਸ ਆਉਂਦਾ ਜਾਂ ਤੂੜੀ ਵਗੈਰਾ ਆਉਂਦੀ ਆ ਜਾਂ ਹੋਰ ਉਹਦੇ ਵਿੱਚ ਫਸ ਜਾਂਦੀਆਂ, ਉਹ ਕਹਿੰਦੇ ਕਿ ਸਾਨੂੰ ਹੱਥ ਵਾਲੀਆਂ ਬੇੜੀਆਂ ਦੀ ਵੀ ਜ਼ਰੂਰਤ ਆ।
ਉਹ ਹੱਥ ਵਾਲੀਆਂ ਬੇੜੀਆਂ ਵੀ ਉੱਥੇ ਹੈਗੀਆਂ ਨੇ। ਦੇਖੋ, ਜਦੋਂ ਪਾਣੀ 3 ਫੁੱਟ ਦੀ ਪੱਧਰ ਤੋਂ ਥੱਲੇ ਆ ਜਾਏ, ਉਦੋਂ ਬੋਟ ਜਿਹੜਾ ਇੰਜਨ ਵਾਲਾ ਨਹੀਂ ਚੱਲ ਸਕਦਾ ਔਰ ਉਹਨੂੰ ਚਲਾਉਣਾ ਹੈ ਤਾਂ ਫਿਰ ਬੜਾ ਟੈਕਨੀਕਲੀ ਬੰਦਾ ਚਾਹੀਦਾ। ਸਾਡੇ ਐਕਸਪਰਟ ਬੰਦੇ ਨੇ, ਅਸੀਂ 2 ਫੁੱਟ ਪਾਣੀ ਤੱਕ ਵੀ ਚਲਾ ਲੈਂਦੇ ਹਾਂ, ਕਿਉਂਕਿ ਅਸੀਂ ਰੋਜ਼ ਦੇ ਹੁਣ ਆਦੀ ਹੋ ਗਏ ਹਾਂ, ਕਿਸੇ ਨਾ ਕਿਸੇ ਸਟੇਟ 'ਤੇ ਸਾਨੂੰ ਜਾਣਾ ਪੈਂਦਾ। ਸੋ ਉਸ ਕਰਕੇ ਚੱਪੂ ਵਾਲੇ ਵੀ ਜ਼ਰੂਰੀ ਨੇ, ਪਰ ਚੱਪੂ ਤੋਂ ਬਗੈਰ ਇਹਨਾਂ ਦੀ ਵੀ ਜ਼ਿਆਦਾ ਲੋੜ ਹੈ। ਇਹ ਦੋਨੋਂ ਮਿਕਸ ਕਰਕੇ ਹੀ ਚੱਲਦੇ ਨੇ। ਔਰ NDRF ਦੀਆਂ ਟੀਮਾਂ ਵੀ ਹੁਣ ਅੱਜ 6 ਫੁੱਟ ਪਾਣੀ ਸੀ, ਅਸੀਂ ਜਾ ਨਹੀਂ ਸਕਦੇ ਸੀ, ਉਹਨਾਂ ਨੇ ਵੱਡੇ ਟਰੱਕ ਲਿਆਂਦੇ, ਵੱਡੇ ਟਰੱਕ 'ਤੇ ਸਾਨੂੰ ਲੈ ਗਏ, ਬੇੜੀਆਂ ਵੀ ਲੈ ਗਏ।
ਇੱਧਰੋਂ ਰੋਪੜ ਏਰੀਏ ਦਾ ਕੀ ਹਾਲ ਹੈ ਜੀ ਉੱਧਰਲੇ ਪਾਸੇ?
ਰੋਪੜ ਏਰੀਆ ਇਸ ਵੇਲੇ ਠੀਕ ਹੈ, ਜਿੰਨੇ ਤੱਕ ਮੈਨੂੰ ਇਤਲਾਹ ਹੈਗੀ ਆ, ਆਪ ਜੀ ਪ੍ਰੈਸ ਵਾਲੇ ਜ਼ਿਆਦਾ ਜਾਣਦੇ ਜੇ। ਰੋਪੜ ਏਰੀਆ ਇਸ ਵੇਲੇ ਤਕਰੀਬਨ ਲਗਭਗ ਠੀਕ ਹੈ।
ਸਰ ਕਰਦੇ ਸਨਮਾਨਿਤ ਕਰ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤੇ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਭਾਈ ਸਾਹਿਬ ਨੇ ਸਾਰਾ ਦੱਸਿਆ ਵੀ ਕਿਸ ਤਰੀਕੇ ਨਾਲ ਉਹ ਸੇਵਾਵਾਂ ਕਲਗੀਧਰ ਟਰੱਸਟ ਵੱਲੋਂ ਨਿਭਾਈਆਂ ਜਾ ਰਹੀਆਂ ਨੇ ਤੇ ਕੀ ਕੀ ਚੀਜ਼ ਦੀ ਉੱਥੇ ਲੋੜ ਹੈ। ਦੂਜੀ ਗੱਲ, ਕੁਐਸਚਨ ਵੀ ਬੜੇ ਵਧੀਆ ਸਾਰੇ ਪੱਤਰਕਾਰਾਂ ਨੇ ਵੀ ਪੁੱਛੇ ਨੇ। ਹੁਣ ਜਿਹੜੀ ਸਭ ਤੋਂ ਵੱਧ ਜਿਹੜੀ ਹੈ ਨਾ ਉੱਥੇ ਅੱਗੋਂ ਬਿਮਾਰੀਆਂ ਦਾ ਬੜਾ, ਜਿਵੇਂ ਮੈਡੀਕਲ ਉੱਥੇ ਕੈਂਪ ਜਿਹੜੀ ਹੈ ਬੜੀ ਵੱਡੀ ਲੋੜ ਹੈ। ਘਰ ਲੋਕਾਂ ਦੇ ਢਹਿ ਰਹੇ ਨੇ, ਉਹਨਾਂ ਨੂੰ ਬਣਾਉਣ ਦੇ ਲਈ ਵੀ ਜਿਹੜਾ ਬੜਾ ਉਪਰਾਲਾ ਕਰਨਾ ਪਏਗਾ ਸਰਕਾਰਾਂ ਨੂੰ ਵੀ, ਸਭ ਨੂੰ ਵੀ। ਬਾਕੀ ਇਹਨਾਂ ਦੀਆਂ ਟੀਮਾਂ ਸਾਰੇ ਪਾਸੇ ਜਿਹੜੀਆਂ ਨੇ ਕੰਮ ਕਰ ਰਹੀਆਂ, ਉਹਨਾਂ ਨੇ ਕਿਹਾ ਵੀ ਨੰਬਰ ਵੀ ਸਾਡਾ ਲਓ। ਤੇ ਲੋਕਾਂ ਦੇ ਸਭ ਤੋਂ ਵੱਡੀ ਗੱਲ ਹੈ ਵੀ ਜਿਹੜਾ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਸਹਿਯੋਗ ਕਰਨ ਦੀ ਜਿਹੜੀ ਇਹ ਅਪੀਲ ਸਾਡੇ ਰਾਹੀਂ ਲਗਾਈ ਜਾਵੇ, ਕਿਉਂਕਿ ਪੈਸਾ ਵੀ ਬਹੁਤ ਲੱਗ ਰਿਹਾ ਹੈ। ਔਰ ਜੋ ਕੋਈ ਦੇਣਾ ਚਾਹਵੇ, ਕੋਈ ਮਾਇਕ ਮਦਦ ਕਰਨਾ ਚਾਹਵੇ, ਉਹ ਵੀ ਇੱਥੇ ਜਿਹੜਾ ਸਾਰਾ ਠੀਕ ਹੈ, ਪੂਰਾ ਹਿਸਾਬ ਕਿਤਾਬ ਹੈ, ਪਾਰਦਰਸ਼ਤਾ ਹੈ। ਔਰ ਅਗਰ ਕੋਈ ਰਾਹਤ ਸਮੱਗਰੀ ਦੇਣਾ ਚਾਹੁੰਦਾ ਤੇ ਉਹ ਵੀ ਦੇਵੇ, welcome ਹੈ। ਪਾਣੀ ਦੀ ਇਸ ਟਾਈਮ ਬੜੀ ਲੋੜ ਹੈ ਉੱਥੇ।
ਜਿਹੜਾ ਹੋਰ ਵੀ ਕਈ ਚੀਜ਼ਾਂ ਦੀ ਲੋੜ ਹੈ। ਹੁਣ ਮੈਂ ਜਿਹੜਾ ਜਿੱਥੇ ਭਾਈ ਸਾਹਿਬ ਨੂੰ ਜੀ ਆਇਆਂ ਕਹਿੰਦਾ, ਸਾਡੇ ਸਰਦਾਰ ਰਣਵੀਰ ਸਿੰਘ ਜੀ ਵੀ ਆਏ ਨੇ, ਉਹਨਾਂ ਨੂੰ ਵੀ ਜੀ ਆਇਆਂ ਕਹਿੰਦਾ। ਤੇ ਮੈਂ ਕਹਾਂਗਾ ਵੀ ਜਿਹੜੀ ਸਾਡੇ ਟੀਮ ਦੇ ਇੱਥੇ ਸਾਰੇ ਵਲੰਟੀਅਰ ਜਿਹੜੇ ਸਿੱਖ ਸੇਵਕ ਸੁਸਾਇਟੀ ਦੇ ਵੀ ਔਰ ਇਹਨਾਂ ਦੀ ਟੀਮ ਦੇ ਕੁਝ ਨਾਂ ਜਿਹੜੇ ਨੇ ਜ਼ਰੂਰ ਵਿੱਚ, ਖਾਸ ਕਰਕੇ ਸੀਨੀਅਰ ਜਿਹੜੇ ਸਰਦਾਰ ਉਜਾਗਰ ਸਿੰਘ ਜੀ, ਉਹ ਵੀ ਆਏ ਨੇ, ਸਰਦਾਰ ਹਰਪ੍ਰੀਤ ਸਿੰਘ ਜੀ, ਉਸ ਤੋਂ ਬਾਅਦ ਅੰਮ੍ਰਿਤ ਕੰਪਿਊਟਰ ਵਾਲੇ, ਨਾਲ ਸਰਦਾਰ ਬਲਜੀਤ ਸਿੰਘ ਜੀ ਮਿਸ਼ਨਰੀ, ਉਹ ਵੀ ਪਹੁੰਚੇ ਨੇ, Sardar Mandeep Singh principal zero fees school, Sandeep Singh Chawla, Arinderjit Singh Chadha, Kamaljit Singh ਹੋਰ ਵੀ ਜਿਹੜੇ ਬੰਦੇ ਆਏ ਨੇ, ਸਾਰਿਆਂ ਦੇ ਨਾਂ ਪਾਉਣ ਦੀ ਕਿਰਪਾਲਤਾ ਕੀਤੀ ਜਾਵੇ। ਅਸੀਂ ਭਾਈ ਸਾਹਿਬ ਨੂੰ ਜਿਹੜਾ ਮਾਣ ਮਹਿਸੂਸ ਕਰ ਰਹੇ ਹਾਂ, ਇਹਨਾਂ ਨੂੰ ਸਨਮਾਨ ਕਰਨ ਜਾ ਰਹੇ ਹਾਂ ਸਿੱਖ ਸੇਵਕ ਸੁਸਾਇਟੀ ਇੰਟਰਨੈਸ਼ਨਲ ਵੱਲੋਂ। ਤੇ ਸਰਦਾਰ ਹਰਮੀਤ ਸਿੰਘ ਜੀ ਨੂੰ ਵੀ ਜਿਹੜੇ ਆਏ ਨੇ ਦਿੱਲੀ ਤੋਂ, ਹਾਂਜੀ, ਉਹਨਾਂ ਦਾ ਵੀ ਸਨਮਾਨ ਅਸੀਂ ਕਰਨਾ ਹੈ। ਤੇ ਪਹਿਲੇ ਅਸੀਂ ਸਨਮਾਨ ਕਰਾਂਗੇ ਭਾਈ ਸਾਹਿਬ ਭਾਈ ਜਗਜੀਤ ਸਿੰਘ ਕਾਕਾ ਵੀਰ ਜੀ ਦਾ, ਔਰ ਅਸੀਂ ਜਿਹੜਾ ਸਿੱਖ ਸੇਵਕ ਸੁਸਾਇਟੀ ਇੰਟਰਨੈਸ਼ਨਲ ਵੱਲੋਂ, ਔਰ ਮੈਂ ਸਾਰਿਆਂ ਨੂੰ ਕਹਾਂਗਾ ਜਿੰਨੇ ਵੀਰ ਆਏ ਨੇ ਭਾਈ ਸਾਹਿਬ ਦੇ ਨਾਲ ਵੀ ਉਹ ਵੀ ਆ ਜਾਣ, ਤੇ ਸਰਦਾਰ ਬਲਜੀਤ ਸਿੰਘ ਜੀ ਆ ਜਾਓ, ਸਾਰੇ ਆ ਜਾਓ, ਸਾਰੇ ਆ ਜਾਣ ਤਾਂ ਕਿ ਜਿਹੜਾ ਵਧੀਆ ਤਰੀਕੇ ਨਾਲ ਗ੍ਰੇਸਫੁਲੀ ਸਾਰਾ ਹੋ ਜਾਏ।
ਭਾਈ ਹਰਮੀਤ ਸਿੰਘ ਸਿਰਫ ਇੱਕ
ਹੈਂ, ਹਾਂ, ਉਹ ਵੀ ਪਹਿਲੇ ਸਨਮਾਨ ਇੱਕ ਮਿੰਟ ਕਰਕੇ ਫਿਰ ਉਹਨਾਂ ਨੂੰ ਬੁਲਾਉਂਦੇ ਹਾਂ। ਇੱਕ ਮਿੰਟ ਸਨਮਾਨ ਕਰਕੇ ਤੇ ਫਿਰ ਸਰਦਾਰ ਹਰਮੀਤ ਸਿੰਘ ਜੀ ਵੀ 2 ਮਿੰਟ ਸਿਰਫ ਤੁਹਾਡਾ ਲੈਣਗੇ ਤੇ ਉਹ ਵੀ ਜਿਹੜਾ ਪ੍ਰੈਸ ਨੂੰ ਸੰਬੋਧਨ ਕਰਨਗੇ। ਤੇ ਆਓ ਜੀ ਸਾਰੇ ਆਓ ਜੀ ਸਾਰੇ, ਸਾਰਿਆਂ ਨੂੰ ਬੇਨਤੀ ਆ ਜਾਓ ਜੀ, ਆ ਜਾਓ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹੁਣ ਮੈਂ ਸਰਦਾਰ ਹਰਮੀਤ ਸਿੰਘ ਜੀ ਨੂੰ ਕਹਾਂਗਾ ਦਿੱਲੀ ਤੋਂ ਜਿਹੜੇ ਪੂਰੀ ਸੇਵਾਵਾਂ ਨਾਲ ਨਿਭਾ ਰਹੇ ਨੇ, ਸਗੋਂ ਆ ਜਾਓ ਅੱਗੇ, ਆ ਜਾਓ, ਅੱਗੇ ਆ
ਬੋਲੇ ਸੋ ਨਿਹਾਲ।
ਜਾਓ। ਧੰਨਵਾਦ ਜੀ ਬਹੁਤ ਬਹੁਤ।
ਜੀ ਕੀ ਫਤਿਹ। ਅਸੀਂ ਤੁਹਾਡੇ ਮੀਡੀਆ ਦੇ ਰਾਹੀਂ ਇੱਕ ਬਹੁਤ ਵੱਡਾ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਅੱਜ ਉਹ ਸਮਾਂ ਆ ਚੁੱਕਿਆ ਹੈ, ਕਿਉਂਕਿ ਪੰਜਾਬ ਦੇ ਜਿਹੜੇ ਪੰਜਾਬੀ ਨੇ ਉਹ ਹਰ ਥਾਂ ਤੇ ਜਾ ਕੇ ਪਹੁੰਚਦੇ ਨੇ, ਉਹਦੀ ਮਦਦ ਕਰਦੇ ਨੇ, ਬਟ ਅੱਜ ਪੰਜਾਬ ਨੂੰ ਤੁਹਾਡੇ ਸਾਰਿਆਂ ਦੀ ਲੋੜ ਹੈ। ਸੋ ਅੱਜ ਬਾਂਹ ਫੜਨ ਦੀ ਲੋੜ ਹੈ ਪੰਜਾਬੀਆਂ ਦੀ, ਤਾਂ ਕਿ ਜੋ ਇਹ ਹੜ੍ਹ ਆਏ ਨੇ ਇਸ ਤੋਂ ਬਾਹਰ ਨਿਕਲ ਸਕੀਏ। ਮੈਂ ਆਪਣਾ ਨੰਬਰ ਤੁਹਾਡੇ ਸਾਹਮਣੇ ਸ਼ੇਅਰ ਕਰ ਰਿਹਾ ਤੇ ਤੁਸੀਂ ਆਪਣੇ ਮੀਡੀਆ ਰਾਹੀਂ ਜੇ ਅੱਗੇ ਪਾ ਸਕੋ, ਤੇ ਜੇ ਕਿਸੇ ਨੇ ਡੋਨੇਸ਼ਨ ਦੇਣੀ ਹੈ ਜਾਂ ਕਿਸੇ ਤਰੀਕੇ ਦੀ ਵੀ ਮਦਦ ਕਰਨੀ ਹੈ ਜਾਂ ਕੋਈ ਇਨਕੁਆਇਰੀ ਕਰਨੀ ਹੈ ਕਿ ਅਸੀਂ ਕਿੱਥੇ ਕਿੱਥੇ ਕੰਮ ਕਰ ਰਹੇ ਹਾਂ, ਮੇਰਾ ਨੰਬਰ ਹੈ 98 99711193845।
ਕੋਈ ਇਨਕੁਆਇਰੀ ਕਰਨੀ ਹੈ, ਕੋਈ ਇਨਫੋਰਮੇਸ਼ਨ।
ਮੈਂ ਰਿਪੀਟ ਕਰ ਰਿਹਾ, 9711193845। ਤੇ badusahib.org ਤੇ ਜਾ ਕੇ ਤੁਸੀਂ ਡੋਨੇਟ ਵੀ ਕਰ ਸਕਦੇ ਹੋ, ਆਪਣਾ ਯੋਗਦਾਨ ਵੀ ਪਾ ਸਕਦੇ ਹੋ। ਜਿਵੇਂ ਵੀਰ ਜੀ ਨੇ ਦੱਸਿਆ ਕਿ ਅਸੀਂ ਵੇਟ ਨਹੀਂ ਕਰ ਰਹੇ ਕਿ ਸਾਡੇ ਕੋਲ ਡੋਨੇਸ਼ਨ ਆਏਗੀ, ਸਾਡਾ ਕੰਮ ਜਾਰੀ ਹੈ। ਬੋਟ ਲੈਣੀ ਹੈ, ਕੁਝ ਵੀ ਲੈਣੀ ਹੈ, ਅਸੀਂ ਉਹ ਇਮੀਡੀਏਟਲੀ ਲੈ ਰਹੇ ਹਾਂ, ਪਹੁੰਚਾ ਰਹੇ ਹਾਂ। ਤੇ ਮੀਡੀਆ ਰਾਹੀਂ ਇਹ ਨੰਬਰ ਤੁਸੀਂ ਫਲੋਟ ਕਰ ਸਕਦੇ ਹੋ, ਜ਼ਰੂਰ ਕਰੋ ਤਾਂ ਕਿ ਦੇਸ਼ ਵਿਦੇਸ਼ ਦੇ ਲੋਕੀ ਇਸ ਸੇਵਾ ਵਿੱਚ ਹਿੱਸਾ ਪਾ ਸਕਣ। ਵਾਹਿਗੁਰੂ ਜੀ ਕਾ ਖਾਲਸਾ।
ਸਰ, ਇੱਕ ਆਖਰੀ ਸਵਾਲ ਕਿ ਗੱਲ ਕੀਤੀ ਸੀਗੀ ਕਿ ਜਿਹੜਾ ਸਭ ਤੋਂ ਲਾਸਟ ਦੇ ਵਿੱਚ ਦਿੱਕਤ ਆਉਂਦੀ ਆ ਕਿ ਪਹਿਲੇ ਤਾਂ ਸੇਵਾ ਸਾਰੀਆਂ ਹੋ ਜਾਂਦੀਆਂ ਜਦੋਂ ਹੜ੍ਹ ਖਤਮ ਹੁੰਦੇ ਆ, ਸਰ, ਉਹ ਤੋਂ ਬਾਅਦ ਮਕਾਨ ਜਿਨ੍ਹਾਂ ਦੇ ਢਹਿ ਜਾਂਦੇ ਆ ਜਾਂ ਕਰੈਕ ਹੋ ਜਾਂਦੇ ਆ, ਤਰੇੜਾਂ ਆ ਜਾਂਦੀਆਂ ਵਾ, ਉਹਨਾਂ ਵਾਸਤੇ ਸਰ ਬਿਲਡਿੰਗ ਮਟੀਰੀਅਲ ਦਾ ਵੀ ਸਮਾਨ ਚਾਹੀਦਾ ਥੋੜ੍ਹਾ ਜਿਹਾ, ਉਹਦੇ ਬਾਰੇ ਕੀ?
ਮੈਂ ਵੀ ਇੱਕ ਗੱਲ ਮੈਂ ਦੱਸਣਾ ਚਾਹਾਂਗਾ, ਜਿਵੇਂ ਨਾ ਜਿਹੜੇ ਇੱਥੇ ਪੱਤਰਕਾਰ ਸਾਰੇ ਹੈਗੇ ਨੇ, ਕਈਆਂ ਨੂੰ ਪਤਾ ਹੈ, ਅਸੀਂ ਸਿੱਖ ਸੇਵਕ ਸੁਸਾਇਟੀ ਵੱਲੋਂ ਵੀ ਕੁਝ ਪਿੰਡ ਅੱਜ ਤੱਕ ਅਡਾਪਟ ਕੀਤੇ ਹੋਏ ਨੇ ਜਿਹੜੇ ਫਿਰੋਜ਼ਪੁਰ ਬਾਰਡਰ ਦੇ ਨਾਲ ਨੇ ਲੱਗਦੇ। ਸੁਲਤਾਨਪੁਰ ਲੋਧੀ ਦੇ ਵਿੱਚ ਮੰਡਾਲਾ ਛੰਨਾ, ਮੰਡਾਲਾ ਪਿੰਡ ਮੁੰਡੀ ਕਾਲੋਂ, ਉੱਥੇ ਸਾਡੀਆਂ ਸੇਵਾਵਾਂ 2019 ਚ ਹੜ੍ਹ ਆਏ ਸਨ, ਅੱਜ ਤੱਕ ਸਾਡੀਆਂ ਸੇਵਾਵਾਂ ਜਾਰੀ ਨੇ। ਉਸ ਤੋਂ ਬਾਅਦ ਵੀ ਹੜ੍ਹਾਂ ਤੋਂ ਬਾਅਦ ਜਿਵੇਂ ਮੈਂ ਦੱਸਿਆ ਵੀ ਜਿਹੜਾ ਬਹੁਤ ਵੱਡਾ ਕੰਮ ਹੁੰਦਾ ਹੈ ਜਦੋਂ ਬਿਮਾਰੀਆਂ ਫੈਲ ਜਾਂਦੀਆਂ ਨੇ, ਕਿਉਂਕਿ ਪਸ਼ੂ ਮਰਦੇ ਨੇ, ਕਈ ਕੁਝ ਹੁੰਦਾ ਹੈ, ਤੇ ਉੱਥੇ ਜਿਹੜਾ ਕਈ ਤਰ੍ਹਾਂ ਦੀਆਂ ਡੇਂਗੂ ਵਗੈਰਾ ਕਈ ਬਿਮਾਰੀਆਂ ਫੈਲਦੀਆਂ ਨੇ। ਸਾਡੇ ਜਿਹੜੇ ਸੁਸਾਇਟੀ ਦੇ ਮੈਂਬਰ ਨੇ, ਉਹਨਾਂ ਨੇ ਪੂਰੀ ਉੱਥੇ ਸੇਵਾਵਾਂ, ਮੈਡੀਕਲ ਕੈਂਪ ਵੀ ਲਗਾਏ, ਫੋਗਿੰਗ ਵੀ ਕੀਤੀਆਂ। ਉਸ ਤੋਂ ਬਾਅਦ ਜਿਹੜੇ ਉੱਥੇ ਧਰਮ ਹੈਗੇ ਸਨ, ਧਰਮਸ਼ਾਲਾ ਵੀ ਸਨ, ਗੁਰਦੁਆਰੇ ਸਨ, ਜਿੱਥੇ ਇੱਥੇ ਧਾਰਮਿਕ ਸਥਾਨ ਸਨ, ਕਿਉਂਕਿ ਇਹ ਸਾਰਿਆਂ ਦਾ ਕੋਈ ਇਹ ਨਹੀਂ ਵੀ ਜਦੋਂ ਅਸੀਂ ਕਿਸੇ ਨੂੰ ਰਾਹਤ ਦੇਣੀ, ਅਸੀਂ ਸਾਰੇ, ਸਾਨੂੰ ਸਾਰੇ ਇੱਕੋ ਜਿਹਾ, ਜਿਵੇਂ ਭਾਈ ਸਾਹਿਬ ਨੇ ਕਿਹਾ ਨਾ, ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦਿਸੇ ਬਾਰਾ ਜੀਓ, ਸਾਰੇ ਇੱਕ ਸਮਾਨ ਨੇ ਉਸ ਟਾਈਮ। ਤੇ ਉਹਨਾਂ ਦੇ ਜਾ ਕੇ ਅਸੀਂ ਜਿਹੜੇ ਨੇ ਬੋਰ ਕਰਾ ਕੇ ਤੇ ਉੱਥੇ ਜਿਹੜੇ ਨੇ ਸਮਰਸੇਬਲ ਲਗਾਏ ਔਰ ਸਾਰੀਆਂ ਪਾਣੀ ਦੀਆਂ ਵੀ ਚੈੱਕ ਕਰਾਈਆਂ, ਕਿਉਂਕਿ ਜਦੋਂ ਉਹ ਪਾਣੀ ਬੜਾ ਗੰਦਲਾ ਹੋ ਚੁੱਕਾ ਸੀ। ਤੇ ਉੱਥੇ ਯੂਨੀਵਰਸਿਟੀ ਦੇ ਵਿੱਚ ਜਿਹੜਾ ਐਗਰੀਕਲਚਰ ਯੂਨੀਵਰਸਿਟੀ ਹੈ ਲੁਧਿਆਣੇ ਤੋਂ ਵੀ ਅਸੀਂ ਪਾਣੀ ਚੈੱਕ ਕਰਾਏ ਔਰ ਉਹਨਾਂ ਨੂੰ ਸਾਰਾ ਅਸੀਂ ਉਹਨਾਂ ਦੇ ਬੇਟੀਆਂ ਦੇ ਅੱਜ ਤੱਕ ਵਿਆਹਾਂ ਤੇ ਆਨੰਦ ਕਾਰਜ ਤੇ ਵੀ ਜਾ ਕੇ ਜਿਹੜਾ ਉੱਥੇ ਉਹਨਾਂ ਦੀ ਮਦਦ ਕਰੀ ਦੀਏ। ਇਹ ਤੁਹਾਡਾ ਬਿਲਕੁਲ ਬਹੁਤ ਵਧੀਆ ਸਵਾਲ ਹੈ, ਕਿਉਂਕਿ ਜਿਹੜੇ ਮਕਾਨ ਢਾਏ ਜਿਹੜੇ ਨੇ ਉਹ ਬਣਾਉਣੇ ਜਿਹੜੇ ਨੇ ਬੜਾ ਵੱਡਾ ਕੰਮ ਹੋਏਗਾ। ਹੁਣ ਮੈਂ ਭਾਈ ਸਾਹਿਬ ਉਸ ਬਾਰੇ ਥੋੜਾ ਦੱਸਣਗੇ ਜਿੱਥੇ ਇੱਥੇ ਇਲਾਕੇ ਸੇਵਾ ਕਰ ਰਹੇ ਨੇ। ਮੈਂ ਤੁਹਾਨੂੰ ਦੱਸਿਆ ਵੀ ਅਸੀਂ ਅੱਜ ਤੱਕ ਉੱਥੇ ਸੇਵਾਵਾਂ ਨਿਭਾ ਰਹੇ ਹਾਂ।
ਮੈਂ ਨਾ ਤੁਹਾਨੂੰ ਦੱਸਣਾ ਚਾਹਣਾ, ਭਾਈ ਸਾਹਿਬ ਥੋੜਾ ਧਿਆਨ ਦੇਣਾ ਸਾਰੇ, J&K 'ਚ ਨਾ ਭੁਚਾਲ ਆਇਆ ਸੀ, ਇਹ 2005-6 ਦੀ ਗੱਲ ਹੈ। ਕਲਗੀਧਰ ਸੁਸਾਇਟੀ ਨੇ ਉੱਥੇ 1887 ਘਰ ਬਣਾਏ ਸੀ, 3 ਮਸਜਿਦ, 3 ਮੰਦਰ ਔਰ ਦੋ ਗੁਰੂ ਘਰ ਔਰ ਆਰਮੀ ਦੀ ਮੈਸ ਔਰ ਆਰਮੀ ਦੀ ਲਾਇਬ੍ਰੇਰੀ ਬਣਵਾਈ ਸੀ। ਇਹ ਬੜਾ ਵੱਡਾ ਰਿਕਾਰਡ ਸੀ ਔਰ ਹੋਮ ਮਿਨਿਸਟਰੀ ਦੇ ਬੈਲੈਂਸ ਸ਼ੀਟ ਦੇ ਵਿੱਚ ਸਾਡਾ ਕਲਗੀਧਰ ਟਰੱਸਟ ਦਾ ਜ਼ਿਕਰ ਆਇਆ ਸੀ ਵੀ ਇਸ ਸੰਸਥਾ ਨੇ ਇੰਨਾ ਕੰਮ ਕੀਤਾ। ਪਿਛਲੇ ਤੋਂ ਪਿਛਲੇ ਸਾਲ 3 ਸਾਲ ਪਹਿਲਾਂ ਕੇਰਲਾ ਦੇ ਵਿੱਚ ਜਾ ਕੇ ਸਾਡੀਆਂ ਟੀਮਾਂ ਨੇ ਪਤਾ ਨਹੀਂ ਕਿੰਨੇ ਘਰ ਬਣਾਏ ਔਰ ਉਹਨਾਂ ਦਾ ਬਿਜਲੀ, ਪਾਣੀ ਔਰ ਪਲੰਬਿੰਗ ਸਾਰੇ ਕੰਮ ਉੱਥੇ ਘਰ ਦੇ ਕਰਕੇ ਆਏ ਔਰ ਲਗਭਗ ਸਾਡਾ 1 ਮਹੀਨਾ ਟੀਮ ਉੱਥੇ ਹਾਜ਼ਰ ਰਹੀ। ਇਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ ਜੋ ਪਿਛਲੇ ਤੋਂ ਪਿਛਲੇ ਸਾਲ ਘੱਗਰ ਨਦੀ ਦੇ ਵਿੱਚ ਨੁਕਸਾਨ ਹੋਇਆ, ਅਸੀਂ ਅਨੇਕਾਂ ਘਰ ਬਣਾਏ ਔਰ ਘਰ ਬਣਾਉਣ ਤੋਂ ਬਾਵਜੂਦ ਮੇਨਟੇਨੈਂਸ ਕੀਤੀ ਬਹੁਤ ਵੱਡੇ ਘਰਾਂ ਦੀ। ਸੋ ਹੁਣ ਵੀ ਜਿੱਥੇ ਵੀ ਲੋੜ ਪੈਗੀ, ਕਿਤੇ ਮੇਨਟੇਨੈਂਸ ਦੀ ਲੋੜ ਪੈਗੀ, ਅਸੀਂ ਮੇਨਟੇਨੈਂਸ ਕਰਾਂਗੇ।
ਇਹ ਮੋਗਾ ਦੇ ਵਿੱਚ ਹਰ ਸਾਲ ਜਿੰਨਾ ਇਹ ਨਾਲ ਮਖੂ ਦਾ ਇਲਾਕਾ ਹੈ, ਉੱਥੇ ਅਸੀਂ ਸਰ ਤੁਹਾਨੂੰ ਇਹ ਵੀ ਦੱਸ ਦਈਏ, ਪੱਖੇ ਰਿਪੇਅਰ ਕਰਨੇ, ਖਾਸ ਕਰਕੇ ਆ ਦੁੱਧ ਰਿੜਕਣ ਵਾਲੀਆਂ ਮਸ਼ੀਨਾਂ ਵਿੱਚ ਪਾਣੀ ਭਰ ਜਾਂਦਾ, ਇਹਨਾਂ ਦੀ ਰਿਪੇਅਰ ਕਰਨੀ, ਔਰ ਜਿੰਨੇ ਪਾਵਰ ਪਲੱਗ ਨੇ, ਟੋਇਲਟ ਪਲੱਗ ਨੇ, ਸੀਵਰ ਦੇ ਜਿੰਨੇ ਸਿਸਟਮ ਬੰਦ ਹੋ ਜਾਂਦੇ ਨੇ, ਸਾਡੇ ਸਾਰੇ ਪਲੰਬਰ ਜਾ ਕੇ ਉਸ ਨੂੰ ਖੋਲ੍ਹਦੇ ਨੇ। ਸਾਡੇ ਸਾਰੇ ਇਲੈਕਟ੍ਰੀਸ਼ੀਅਨ ਜਿਹੜੇ ਨੇ ਬਿਜਲੀ ਦੀ ਸਾਰੀ ਰਿਪੇਅਰ ਕਰਦੇ ਨੇ, ਪਲੰਬਿੰਗ ਬਿਜਲੀ ਦੀ ਕਿਤੇ ਰਿਪੇਅਰ ਹੋਵੇ ਅਸੀਂ ਕਰਾਂਗੇ, ਇਮਾਰਤ ਦੀ ਰਿਪੇਅਰ ਹੋਵੇ ਅਸੀਂ ਕਰਾਂਗੇ, ਔਰ ਇਮਾਰਤ ਨਵੀਂ ਬਣਾਉਣ ਦੀ ਵੀ ਜਿੱਥੇ ਜ਼ਰੂਰਤ ਪੈ ਗਈ ਕਲਗੀਧਰ ਟਰੱਸਟ ਤੇ ਇਮਾਰਤ ਨਵੀਂ ਵੀ ਬਣਾ ਕੇ ਦੇਗਾ ਆਪਣੀ ਫੰਡ ਨਾਲ। ਸੋ ਆਪ ਜੀ ਇਸ ਨੂੰ ਸਹਿਯੋਗ ਵਾਸਤੇ ਜਗ੍ਹਾ ਜਗ੍ਹਾ ਤੇ ਇਸ ਚੀਜ਼ ਨੂੰ ਭੇਜੋ, ਅਸੀਂ ਕਰਾਂਗੇ। ਇਹ ਜਿਹੜੀ ਆਪ ਜੀ ਨੂੰ ਬੁੱਕਸ ਦਿੱਤੀ ਗਈ ਹੈ, ਭਾਈ ਸਾਹਿਬ ਥੋੜ੍ਹਾ ਜਿਹਾ ਧਿਆਨ ਦੇਣਾ, ਇਹ ਬੁੱਕਸ ਦਿੱਤੀ ਗਈ ਹੈ, ਇਸੇ ਸਾਰੀ ਡਿਟੇਲ ਹੈਗੀ ਹੈ ਹਰ ਸਾਲ ਦੀ, ਹਰ ਸਟੇਟ ਦੀ। ਸੋ ਆਪ ਜੀ ਇੱਥੋਂ ਜ਼ਰੂਰ ਇਹਦੇ ਤੋਂ ਜਾਣਕਾਰੀ ਲੈ ਸਕਦੇ ਹੋ।
ਠੀਕ ਹੈ ਜੀ।
Blood cholesterol.